ਦੋਸਤੋ, ਗੱਲ ਪੰਜਾਬ ਦੇ ਮੁੱਦਿਆਂ ਦੀ ਹੈ। ਮੁੱਦੇ ਇਹ ਇਹ ਅੱਗੇ ਆਏ ਕਿ ਅਸੀਂ ਪੰਜਾਬ ਨੂੰ ਨਸ਼ੇ ਤੋਂ ਦੂਰ ਰੱਖਾਂਗੇ, ਬੰਦੀ ਸਿੰਘਾਂ ਨੂੰ ਰਿਹਾਈ ਹੋਵੇਗੀ ਅਤੇ ਆਉਣ ਵਾਲਾ ਭਵਿੱਖ ਚੰਗਾ ਹੋਵੇਗਾ।
ਨਸ਼ੇ ਕਿਵੇਂ ਖਤਮ ਕਰੋਗੇ? ਸਾਡੇ ਅਮਰੀਕਾ ਦੇ ਵਿੱਚ ਨਾ ਇੱਕ ਕਹਾਵਤ ਹੈ ਕਿ follow the drugs, don't follow the money. ਮੈਂ ਲੁਧਿਆਣੇ ਦੇਖਿਆ ਤੇ ਤੜਕੇ ਉਹ ਠੇਕੇ ਖੁੱਲੇ ਹੋਏ ਨੇ, ਅਸੀਂ ਕਾਫੀ ਲੱਭ ਕਾਫੀ ਨਹੀਂ ਲੱਭੀ, ਠੇਕਾ ਸਾਹਮਣੇ ਸੀਗਾ।
ਹੂੰ ਨਹੀਂ, ਤੁਸੀਂ ਲੁਧਿਆਣਾ ਤੋਂ ਦੂਰ ਚੱਲ ਗਏ, ਆਪਣੀ ਗੁਰੂ ਨਗਰੀ ਦੇ ਵਿੱਚ ਆ ਜਾਓ।
ਇੱਕੋ ਹੱਲ, ਪੀਣੇ ਬੰਦ ਕਰ ਦੋ।
ਦੂਜਾ ਪੱਖ ਇਹ ਹੈ ਕਿ ਇਹ ਬਣਾਉਣੀ ਬੰਦ ਕਰ ਦੋ, ਨਸ਼ੇ ਛੱਡ ਦੇਵਾਂਗੇ।
ਕੀ ਕੀ ਬੰਦ ਕਰੋਗੇ?
ਹੂੰ
ਫਿਰ ਉਹ ਕੋਰਟ ਕੇ ਲਈ ਪੂਛਾਂ ਖਾਣ ਲੱਗ ਪੈਣਗੇ। ਕੀ ਬੰਦ ਕਰ ਲੋਗੇ?
ਭਾਈ amritpal singh ਹੋਣੀ ਜਦੋਂ ਆਏ ਇਸ ਲਹਿਰ ਦੇ ਵਿੱਚ, ਉਹਨਾਂ ਨੇ ਵੀ ਕਿਹਾ ਕਿ ਮੈਂ ਨਸ਼ਾ ਛਡਾਉਣਾ।
ਹੂੰ
ਉਹਨਾਂ ਨੇ ਇੱਕ ਨਸ਼ਾ ਛਡਾਓ ਕੇਂਦਰ ਵੀ ਖੋਲਿਆ। ਉਹ ਕਿਸ ਤਰੀਕੇ ਫਿਰ ਨਸ਼ਾ ਛਡਾਉਂਦੇ ਸੀਗੇ?
ਅੰਮ੍ਰਿਤਪਾਲ ਹੈ ਵੀ ਕਿੱਥੇ ਫਿਰ ਅੱਜ?
ਕਹਿਣ ਦਾ ਮਤਲਬ ਇਹ ਆ ਕਿ ਜੇਕਰ ਕੋਈ ਨਸ਼ਾ ਛਡਾਉਣ ਵਾਲਾ ਆਉਂਦਾ ਹੈ ਤਾਂ ਫਿਰ ਉਹ ਜੇਲ੍ਹਾਂ ਦੇ ਵਿੱਚ ਕੈਦ ਹੋਏਗਾ।
ਮਹਾਰਾਜ ਜੀ, ਤੁਸੀਂ ਆਤੰਕਵਾਦ ਦੇ ਖਿਲਾਫ ਬੋਲੋ, ਕਰਪਸ਼ਨ ਦੇ ਖਿਲਾਫ ਝੂਠਾ ਝੂਠਾ ਬੋਲੋ, ਨਸ਼ੇ ਦੇ ਖਿਲਾਫ ਨਾ ਬੋਲੋ।
ਆਪਾਂ ਦੂਜੇ ਪਾਸੇ ਆ ਜਾਂਦੇ ਆ। ਭਾਈ ਮਨਦੀਪ ਸਿੰਘ ਖਾਲਸਾ ਦਾ ਦੂਜਾ ਮੁੱਦਾ ਇਹ ਸੀਗਾ ਬੰਦੀ ਸਿੰਘਾਂ ਨੂੰ ਲੈ ਕੇ ਕਿ ਉਹਦੇ ਲਈ ਬੰਦੀ ਸਿੰਘ ਸਿਰਫ ਤੇ ਸਿਰਫ ਉਹਦਾ ਭਰਾ sinny ਸੀਗਾ ਜਾਂ ਭਾਈ amritpal singh ਤੱਕ ਸੀਮਤ ਸੀਗੇ।
ਹੂੰ
ਉਸ ਤੋਂ ਪਹਿਲਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਲਈ ਉਹ ਲਹਿਰ 'ਚ ਨਹੀਂ ਆਉਂਦੇ।
ਅੱਛਾ, ਜਿਹੜੇ ਬੰਦੀ ਸਿੰਘ ਬਾਹਰ ਆਏ ਆ ਉਹ ਕਿੱਥੇ ਨੇ ਜੀ?
ਹੂੰ ਦੋਸਤੋ, ਗੱਲ ਪੰਜਾਬ ਦੇ ਮੁੱਦਿਆਂ ਦੀ ਹੈ। ਮੁੱਦੇ ਇਹ ਇਹ ਅੱਗੇ ਆਏ ਕਿ ਅਸੀਂ ਪੰਜਾਬ ਨੂੰ ਨਸ਼ੇ ਤੋਂ ਦੂਰ ਰੱਖਾਂਗੇ, ਬੰਦੀ ਸਿੰਘਾਂ ਨੂੰ ਰਿਹਾਈ ਹੋਵੇਗੀ ਅਤੇ ਆਉਣ ਵਾਲਾ ਭਵਿੱਖ ਚੰਗਾ ਹੋਵੇਗਾ। ਇਹ ਗੱਲਾਂ ਉਦੋਂ ਹੋਈਆਂ ਜਦੋਂ Taran tarn ਦੀਆਂ ਇਲੈਕਸ਼ਨਾਂ ਦੇ ਵਿੱਚ bhai mandeep singh ਖਾਲਸਾ ਖੜੇ ਹੁੰਦੇ ਨੇ ਅਤੇ ਇਹ ਲੋਕਾਂ ਨਾਲ ਵਾਅਦੇ ਕੀਤੇ ਜਾਂਦੇ ਨੇ। ਪਰ ਅੱਜ ਭਾਈ ਮਨਦੀਪ ਸਿੰਘ ਖਾਲਸਾ ਦੀ ਹਾਰ ਹੋਈ। ਗੱਲ ਇਹ ਹੈਗੀ ਕਿ ਇਹ ਵਾਅਦੇ ਫਿਰ ਉੱਥੇ ਦੇ ਉੱਥੇ ਖੜੇ ਰਹਿ ਗਏ, ਆਪਣਾ ਪੰਥ ਫਿਰ ਪਿੱਛੇ ਰਹਿ ਗਿਆ। ਫਿਰ ਦੂਜੇ ਪਾਸੇ ਇੱਕ ਬਿਆਨ ਇਹ ਵੀ ਦਿੱਤਾ ਹੈ ਕਿ ਅੱਜ ਜੇਕਰ ਮੈਂ ਇਹ ਚੋਣਾਂ ਦੇ ਵਿੱਚ ਨਾ ਖੜਾ ਹੁੰਦਾ ਤਾਂ ਸ਼ਾਇਦ ਅਕਾਲੀ ਦਲ ਜਿੱਤ ਜਾਂਦਾ। ਇਹ ਕਿਸ ਪੱਖੋਂ ਕਿਹਾ ਗਿਆ, ਇਸ ਬਾਬਤ ਗੱਲਬਾਤ ਕਰ ਲੈਂਦੇ। ਮੇਰੇ ਨਾਲ ਇਸ ਵਕਤ ਭਾਈ Gurpreet Singh California ਮੌਜੂਦ ਹੈਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਸ ਤਰੀਕੇ ਸਿਆਸਤ ਦੇ ਵਿੱਚ ਗੱਲਾਂ ਹੋਈਆਂ, ਜੋ ਵਾਅਦੇ ਹੋਏ, ਅੱਜ ਫਿਰ ਮੈਨੂੰ ਲੱਗਦਾ ਉਹ ਵਾਅਦੇ ਉੱਥੇ ਦੇ ਉੱਥੇ ਖੜੇ ਰਹਿ ਗਏ ਕਿਉਂਕਿ ਭਾਈ ਮਨਦੀਪ ਸਿੰਘ ਖਾਲਸਾ ਦੀ ਹਾਰ ਹੋ ਗਈ ਅੱਜ।
ਹੂੰ ਹੂੰ ਜੇ ਜਿੱਤ ਵੀ ਜਾਂਦੇ ਵਾਅਦੇ ਤਾਂ ਵੀ ਉੱਥੇ ਰਹਿਣੇ ਸੀਗੇ। ਮੇਰੀ ਗੱਲ ਸਮਝਣਾ, ਨਸ਼ੇ ਕਿਵੇਂ ਖਤਮ ਕਰੋਗੇ?
ਹੂੰ
ਸਾਡੇ ਅਮਰੀਕਾ ਦੇ ਵਿੱਚ ਨਾ ਇੱਕ ਕਹਾਵਤ ਹੈ ਕਿ follow the drugs, don't follow the money, the money will lead you to a politician's house.
ਹੂੰ ਰਾਈਟ।
ਦੁਨੀਆ 'ਚ ਕਿਤੇ ਵੀ ਕਿਤੇ ਕੋਈ ਡਰੱਗ ਚੱਲਦੀ ਹੈ, ਉਹਨੂੰ ਪੋਲੀਟੀਸ਼ੀਅਨ ਚਲਾਉਂਦੇ ਨੇ। ਇਹ ਬੜਾ ਵੱਡਾ ਸਿੰਡੀਕੇਟ ਹੈ ਜਿਹਦੇ ਉੱਤੇ ਕਿਸੇ ਵੀ ਦੇਸ਼ ਦੀ, ਕਿਸੇ ਵੀ ਸ਼ਹਿਰ ਦੀ ਜਿਹੜੀ ਇਕਨੋਮੀ ਟਿਕੀ ਹੁੰਦੀ ਹੈ।
ਹੂੰ
ਨਸ਼ੇ ਕਿਵੇਂ ਖਤਮ ਕਰ ਲਓਗੇ ਤੁਸੀਂ?
ਜਦੋਂ ਤੱਕ ਸਿਆਸਤ ਜਦੋਂ ਤੱਕ ਸਿਆਸਤ ਹੈ ਉਦੋਂ ਤੱਕ ਚੱਲਦੀ ਰਹੇਗੀ।
ਸ਼ਰਾਬ ਦੇ ਠੇਕੇ, ਸ਼ਰਾਬ ਦੇ ਨਹੀਂ, ਤੁਸੀਂ ਨਸ਼ੇ ਸਿਰਫ ਚਿੱਟੇ ਨੂੰ ਸਮਝਦੇ ਹੋ?
ਨਹੀਂ, ਸ਼ਰਾਬ ਵੀ ਹੈ, ਹੋਰ ਵੀ ਬਹੁਤ ਨਸ਼ੇ ਨੇ।
ਜਿੰਨੀ ਸ਼ਰਾਬ ਤਾਂ ਇਨਕਮ ਹੈ, ਮੈਂ ਲੁਧਿਆਣੇ ਦੇਖਿਆ ਤੇ ਤੜਕੇ ਉਹ ਠੇਕੇ ਖੁੱਲੇ ਹੋਏ ਨੇ, ਅਸੀਂ ਕਾਫੀ ਲੱਭ ਕਾਫੀ ਨਹੀਂ ਲੱਭੀ, ਠੇਕਾ ਸਾਹਮਣੇ ਸੀਗਾ।
ਹੂੰ ਨਹੀਂ, ਤੁਸੀਂ ਲੁਧਿਆਣਾ ਤੋਂ ਦੂਰ ਚੱਲ ਗਏ, ਆਪਣੀ ਗੁਰੂ ਨਗਰੀ ਦੇ ਵਿੱਚ ਆ ਜਾਓ। ਛੇ ਵਜੇ ਠੇਕਾ ਖੁੱਲ ਜਾਂਦਾ, ਕੋਈ ਕਰਿਆਨੇ ਦੀ ਦੁਕਾਨ ਨਹੀਂ ਖੋਲਦੀ।
ਨਹੀਂ, ਜੋ ਮੈਂ ਦੇਖਿਆ, ਹਾਂ, ਮੈਂ ਜੋ ਮੈਂ ਦੇਖਿਆ ਉਹ ਦੱਸ ਰਿਹਾ ਨਾ।
ਹੂੰ
ਸੋ ਇਹ ਨਸ਼ੇ ਨਹੀਂ ਤੁਸੀਂ ਖਤਮ ਕਰ ਸਕਦੇ। ਇਹਦੇ ਜਿਹੜੇ ਦੇ ਖਿਲਾਫ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਵੀ ਸਾਨੂੰ ਕਾਲ ਕਰੋ, ਜਿਨ੍ਹਾਂ ਨੇ ਕਾਲਾਂ ਕੀਤੀਆਂ ਮੁੜ ਕੇ ਉਹਨਾਂ ਦੀ ਕਾਲਾਂ ਮੈਨੂੰ ਆਈਆਂ ਨੇ ਕਿ ਬਾਬੇ ਸਾਨੂੰ ਥਾਣੇਦਾਰ ਧਮਕਾ ਰਿਹਾ ਵਾ।
ਹੂੰ ਅੱਛਾ।
ਇਹ ਤਾਂ ਹਾਲਾਤ ਨੇ, ਤੁਸੀਂ ਕਿਵੇਂ ਖਤਮ ਕਰੋ ਨਸ਼ੇ? ਨਹੀਂ ਕਰ ਸਕਦੇ ਜਦ ਤੱਕ ਕਿ ਤੁਹਾਨੂੰ ਸੋਸ਼ਲ ਅਵੇਅਰਨੈਸ ਨਹੀਂ ਆ ਜਾਂਦੀ। ਤੁਸੀਂ ਪੀਣੇ ਬੰਦ ਨਹੀਂ ਕਰ ਦਿੰਦੇ।
ਹੂੰ
ਇੱਕੋ ਹੱਲ, ਪੀਣੇ ਬੰਦ ਕਰ ਦਿਓ।
ਇਹ ਦੋ ਦੋ ਪੱਖ ਨਿਕਲਦੇ ਆ ਇੱਥੇ। ਲੋਕ ਕਹਿੰਦੇ ਕਿ ਬਣਨੀ ਬੰਦ ਹੋ ਜੇ ਅਸੀਂ ਛੱਡ ਦੇਵਾਂਗੇ, ਦੂਜਾ ਪੱਖ ਇਹ ਹੈ ਕਿ ਇਹ ਬਣਾਉਣੀ ਬੰਦ ਕਰ ਦੋ ਅਸੀਂ ਛੱਡ ਦੇਵਾਂਗੇ।
ਫਿਰ ਉਹ ਕੋਈ ਹੋਰ ਲੱਭ ਲੈਣਗੇ, ਫਿਰ ਉਹ ਆਈਡੈਕਸ ਖਾਣਾ ਪੈਣਗੇ। ਕੀ ਕੀ ਬੰਦ ਕਰੋਗੇ?
ਹੂੰ
ਫਿਰ ਉਹ ਕੋਰਟ ਕੇ ਪੂਛਾਂ ਖਾਣਾ ਪੈਣਗੇ, ਕੀ ਬੰਦ ਕਰ ਲੋਗੇ? ਗੱਲ ਤੇ ਇਹ ਵੀ ਤੁਸੀਂ ਤੁਸੀਂ ਅਵੇ, ਕਿਉਂਕਿ ਜਿਹੜਾ ਨਸ਼ਾ ਨਾ, ਇਹ ਕੋਈ ਸਾਈਕੋਲੋਜੀਕਲ ਇਸ਼ੂ ਨਹੀਂ ਹੈ, ਇਹ ਫਿਜ਼ੀਕਲ ਬਿਮਾਰੀ ਹੈ। ਹਾਰਮੋਨਸ ਡਿਵੈਲਪ ਹੋ ਜਾਂਦੇ ਨੇ ਜਿਹੜੇ ਨਸ਼ਾ ਮੰਗਦੇ ਆ। ਇਹਨੂੰ ਮੈਡੀਕਲ ਟ੍ਰੀਟਮੈਂਟ ਚਾਹੀਦੀ, ਇਹਨੂੰ ਸਲਾਹ ਨਹੀਂ ਚਾਹੀਦੀ।
ਹਾਂ, ਗੱਲ ਇੱਥੇ ਆ ਗਈ। ਠੀਕ ਹੈ, ਆਪਾਂ ਨਸ਼ਾ ਬੰਦ ਕਰਨ ਵੱਲ ਨਹੀਂ ਤੁਰਦੇ, ਦੂਜੇ ਪਾਸੇ ਕੀ ਆਪਾਂ ਇਸ ਨੂੰ ਇਲਾਜੀ ਤੌਰ ਤੇ ਸਹੀ ਕਰਨ ਵਾਸਤੇ ਕੋਈ ਉਪਾਅ ਲੱਭਿਆ ਇਹਦਾ ਅਜੇ ਤੱਕ?
ਹੂੰ ਦਵਾਈਆਂ ਹੈਗੀਆਂ ਨੇ, ਕਿੰਨੇ ਲੋਕ ਸਾਡੇ ਕੋਲ ਆਉਂਦੇ ਛੱਡ ਕੇ ਜਾਂਦੇ ਨਸ਼ਾ।
ਕਿ ਆਪਣੇ ਪੰਜਾਬ ਦੇ ਵਿੱਚ ਚੰਗਾ ਟ੍ਰੀਟਮੈਂਟ ਹੈਗਾ ਇਹਦਾ ਕਿਤੇ ਸਰਕਾਰੀ ਤੌਰ ਤੇ?
ਹੈ ਹੈਗਾ ਨਹੀਂ, ਸਰਕਾਰੀ ਪ੍ਰਾਈਵੇਟ ਤੌਰ ਤੇ ਹੈਗਾ।
ਹੂੰ ਭਾਈ amritpal singh ਹੋਣੀ ਜਦੋਂ ਆਏ ਇਸ ਲਹਿਰ ਦੇ ਵਿੱਚ, ਉਹਨਾਂ ਨੇ ਵੀ ਕਿਹਾ ਕਿ ਮੈਂ ਨਸ਼ਾ ਛਡਾਉਣਾ, ਉਹਨਾਂ ਨੇ ਇੱਕ ਨਸ਼ਾ ਛਡਾਊ ਕੇਂਦਰ ਵੀ ਖੋਲਿਆ।
ਦਵਾਈਆਂ ਨੇ ਅੱਛੀਆਂ। ਹੂੰ
ਉਹ ਕਿਸ ਤਰੀਕੇ ਫਿਰ ਨਸ਼ਾ ਛਡਾਉਂਦੇ ਸੀਗੇ?
ਫਿਰ ਅੱਜ ਭਾਈ ਅਮਰਦੀਪ ਸਿੰਘ ਹੈ, ਉਹ ਹੈ ਵੀ ਕਿੱਥੇ ਕੀ ਭਾਊ ਆਪਣਾ ਅੰਮ੍ਰਿਤਪਾਲ ਹੈ ਵੀ ਕਿੱਥੇ ਫਿਰ ਅੱਜ?
ਹੂੰ
ਜੇ ਉਹ ਨਸ਼ਾ ਛਡਾਉਂਦਾ ਸੀ ਤੇ ਗਿਆ ਕਿੱਥੇ ਫਿਰ?
ਡਿਬਰੂਗੜ੍ਹ ਦੀ ਜੇਲ੍ਹ 'ਚ ਨੇ ਅੱਜ ਉਹ।
ਫਿਰ ਛਡਾਓ ਨਸ਼ੇ, ਤੇ ਐਸੇ ਨਸ਼ੇ ਕਰਨਾ ਫਿਰ ਉੱਥੇ ਖਲੋਤੇ ਹੋਏ ਨੇ।
ਕਹਿਣ ਦਾ ਮਤਲਬ ਇਹ ਆ ਕਿ ਜੇਕਰ ਕੋਈ ਨਸ਼ਾ ਛਡਾਉਣ ਵਾਲਾ ਆਉਂਦਾ ਹੈ ਤਾਂ ਫਿਰ ਉਹ ਜੇਲ੍ਹਾਂ ਦੇ ਵਿੱਚ ਕੈਦ ਹੋਏਗਾ।
ਮਹਾਰਾਜ ਜੀ, ਤੁਸੀਂ ਆਤੰਕਵਾਦ ਦੇ ਖਿਲਾਫ ਬੋਲੋ, ਤੁਸੀਂ ਕਰਪਸ਼ਨ ਦੇ ਖਿਲਾਫ ਝੂਠਾ ਝੂਠਾ ਬੋਲੋ, ਨਸ਼ੇ ਖਿਲਾਫ ਨਾ ਬੋਲੋ।
ਫਿਰ ਇੱਥੇ ਨੌਜਵਾਨਾਂ ਨੂੰ ਸਮਝਣਾ ਪਏਗਾ ਕਿ ਸਾਨੂੰ ਨਸ਼ਾ ਆਪ ਛੱਡਣਾ ਹੈ।
ਆਪ ਛੱਡਣਾ ਪੈਣਾ। ਹੁਣ ਮੈਂ ਤਾਂ ਕਹਿੰਦਾ ਮੈਂ ਤੁਸੀਂ ਮਰ ਜਾਓ, ਮੇਰੀ ਜ਼ਿੰਮੇਵਾਰੀ ਥੋੜ੍ਹੀ ਹੈ।
ਹੂੰ
ਤਾਂ ਟੱਬਰ ਕੌਣ ਪਾਲੂਗਾ? ਕਿੰਨੇ ਬੱਚੇ ਆਪਣੇ ਅੱਜ ਨਸ਼ਾ ਛਡਾਉਣ ਵਾਸਤੇ ਆ ਰਹੇ ਨੇ, ਉਹ ਛੱਡ ਰਹੇ ਨੇ। ਮੈਂ ਤਾਂ ਕਹਿੰਦਾ ਮੇਰੀ ਜ਼ਿੰਮੇਵਾਰੀ ਨਹੀਂ, ਤੁਸੀਂ ਹੈਗੇ, ਖਾਓ ਪੀਓ ਮਰ ਜਾਓ, ਮੈਂ ਕਿੱਦਾਂ ਰੁਕੀ ਲੈਣਾ। ਤੁਹਾਡਾ ਟੱਬਰ ਕੌਣ ਪਾਲੇਗਾ?
ਹੂੰ
ਤੁਹਾਡੀ ਮਾਂ ਵਿਧਵਾ ਹੈ, ਭੈਣ ਹੈ, ਕੱਲ੍ਹ ਲੋਕਾਂ ਘਰਾਂ ਤੁਰੀ ਫਿਰੇਗੀ, ਕੌਣ ਜ਼ਿੰਮੇਦਾਰ ਹੋਏਗਾ ਉਹਦਾ?
ਬਿਲਕੁਲ।
ਇਹ ਤੁਹਾਨੂੰ ਇੱਕ ਤਾਂ ਇਹਦੀ ਮੈਡੀਕਲ ਟ੍ਰੀਟਮੈਂਟ ਹੁੰਦੀ, ਇੱਕ ਫਿਰ ਇਹਨੂੰ ਥੋੜ੍ਹਾ ਤੁਸੀਂ ਕੰਸਲਟੇਸ਼ਨ ਵੀ ਹੁੰਦੀ ਹੈ, ਕਰਾਉਣੀ ਪੈਂਦੀ ਹੁੰਦੀ ਹੈ। ਸੋ ਇਹ ਨਸ਼ਿਆਂ ਦੀ ਗੱਲ ਅੱਜ ਭਾਈ ਅਗਰ ਅੰਮ੍ਰਿਤਪਾਲ ਬੋਲਿਆ ਤੇ ਅੰਮ੍ਰਿਤਪਾਲ ਹੈ ਵੀ ਕਿੱਥੇ ਵਿਚਾਰਾ ਅੱਜ, ਹੈ ਨਾ?
ਹੂੰ ਤੁਹਾਨੂੰ ਲੱਗਦਾ ਜੇਕਰ ਅੱਜ bhai mandeep singh ਖਾਲਸਾ ਜਿੱਤਦਾ, ਜੇ ਉਹ ਨਸ਼ਿਆਂ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਵੀ ਅੱਜ ਜੇਲ੍ਹ 'ਚ ਹੁੰਦਾ?
ਸੋ ਇਹ ਹੋਰ ਇਹ ਗੱਲਾਂ ਦੀ ਗੱਲਾਂ ਨੇ। ਕਿਵੇਂ ਕਰਦਾ ਕੱਲਾ ਕੱਲਾ ਬੰਦਾ ਇੰਨੇ ਵੱਡੇ ਸਿੰਡੀਕੇਟ ਨਾਲ ਕਿਵੇਂ ਲੜ ਲੇਗਾ?
ਪਰ ਨਹੀਂ, ਅੰਮ੍ਰਿਤਪਾਲ ਵੀ ਇਕੱਲਾ ਲੜਿਆ।
ਆ ਜੇਲ੍ਹ 'ਚ ਨਾ ਫਿਰ ਉਹ। <laughs> ਮੇਰੀ ਤੁਸੀਂ ਗੱਲ ਨਹੀਂ ਸਮਝ ਰਹੇ।
ਹੂੰ
ਜਿਹੜੇ ਨਸ਼ੇ ਵੇਚਣ ਵਾਲੇ ਨੇ, ਕੀ ਉਹ ਸਾਰੇ ਖਿਲਾਫ ਨਹੀਂ ਖੜੇ ਖਲੋਤੇ ਅੰਮ੍ਰਿਤਪਾਲ ਦੇ?
ਬਿਲਕੁਲ ਹੋਣਗੇ, ਅੰਦਰੋਂ ਅੰਦਰ ਹੀ ਹੋਣਗੇ ਸਾਰੇ।
ਨਹੀਂ ਖੁੱਲ੍ਹ ਗਏ ਸੀਗੇ। ਅੰਦਰੋਂ ਦਾ ਕੀ ਮਤਲਬ ਹੁੰਦਾ? ਜੇ ਅੱਜ ਅਮਨਦੀਪ ਇਹ ਗੱਲ ਜਿੱਤ ਵੀ ਜਾਂਦਾ ਤਾਂ ਨਹੀਂ ਛੁਡਾ ਸਕਦਾ ਸੀ ਨਸ਼ਾ। ਨਹੀਂ ਨਹੀਂ, ਕੋਈ ਨਹੀਂ ਛੁਡਾ ਸਕਦਾ ਨਸ਼ੇ, ਕੋਈ ਨਸ਼ੇ ਆਪ ਛੱਡਣਾ ਪੈਣਾ ਦਾ ਕੋਈ ਹੱਲ ਨਹੀਂ ਹੈਗਾ।
ਇਹ ਨੌਜਵਾਨਾਂ ਨੂੰ ਆਪ ਸੈੱਟ ਹੋਣਾ ਪਏਗਾ ਇਸ ਚੀਜ਼।
ਕੋਈ government ਨਸ਼ਾ ਬੰਦ ਨਹੀਂ ਕਰਾ ਸਕਦੀ। ਤੁਸੀਂ ਚਲੋ ਚਿੱਟਾ ਛੱਡੋ, ਠੇਕੇ ਬੰਦ ਕਰਵਾ ਦਿਓ,
ਹੂੰ ਇਹਦੇ ਤੇ ਟੈਂਡਰ ਸਰਕਾਰ ਆਪ ਖੁਲਵਾਉਂਦੀ ਹਰ ਸਾਲ।
ਦੱਸੋ ਫਿਰ ਇਹ ਨਸ਼ਿਆਂ ਦੀ ਜ਼ੁਮ 'ਚ ਨਹੀਂ ਆਉਂਦਾ? ਫਿਰ ਵੀ ਤਾਂ ਨਸ਼ਾ ਹੈ ਨਾ ਫਿਰ
ਬਿਲਕੁਲ, ਕੋਈ ਨਾ ਕੋਈ ਸ਼ਰਾਬ ਦੇ ਵਿੱਚ ਸੱਤਰ ਪਰਸੈਂਟ ਤਾਂ ਐਲਕੋਹਲ ਕੰਜ਼ਿਊਮ ਹੁੰਦੀ ਹੁੰਦੀ ਹੈ।
ਯਾਰ। ਫਿਰ ਇਹ ਛੱਡੋ ਇਹ ਗੱਲਾਂ।
ਆਪਾਂ ਦੂਜੇ ਪਾਸੇ ਆ ਜਾਂਦੇ ਆ। ਭਾਈ ਮਨਦੀਪ ਸਿੰਘ ਖਾਲਸਾ ਦਾ ਦੂਜਾ ਮੁੱਦਾ ਇਹ ਸੀਗਾ ਬੰਦੀ ਸਿੰਘਾਂ ਨੂੰ ਲੈ ਕੇ, ਕਿ ਉਹਦੇ ਲਈ ਬੰਦੀ ਸਿੰਘ ਸਿਰਫ ਤੇ ਸਿਰਫ ਉਹਦਾ ਭਰਾ sinny ਸੀਗਾ ਜਾਂ ਭਾਈ amritpal singh ਤੱਕ ਸੀਮਤ ਸੀਗੇ?
ਹੂੰ
ਉਸ ਤੋਂ ਪਹਿਲਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਲਈ ਉਹ ਲਹਿਰ 'ਚ ਨਹੀਂ ਆਉਂਦੇ?
ਅੱਛਾ, ਜਿਹੜੇ ਬੰਦੀ ਸਿੰਘ ਬਾਹਰ ਆਏ ਆ ਉਹ ਕਿੱਥੇ ਨੇ?
ਹੂੰ
ਜਿਹਨੇ ਹਾਈਜੈਕ ਕੀਤਾ ਸੀ ਪਲੇਨ, ਵਿਚਾਰਾ ਬਜ਼ੁਰਗ ਸਾਡਾ, ਉਹ ਕਿਤਾਬਾਂ ਵੇਚਦਾ ਸੀ, ਕੰਘੇ ਕੜੇ, ਉਹਦਾ ਖੋਖਾ ਚੁਕਾ ਨਹੀਂ ਦਿੱਤਾ ਸਿੱਖਾਂ ਨੇ?
ਹੂੰ ਹੂੰ ਬਿਲਕੁਲ।
ਕੀ ਕੀਤਾ ਸੀ ਉਹਦੇ ਵਾਸਤੇ? ਮੈਨੂੰ ਦੱਸੋ ਵੀ ਜਿਹੜੇ ਬੰਦੀ ਸਿੰਘ ਬਾਹਰ ਆ ਗਏ ਨੇ, ਉਹਨਾਂ ਨੂੰ ਗਾਲਾਂ ਨਹੀਂ ਪਈਆਂ?
ਹੂੰ
ਕੀ ਸਾਡੇ ਨੌਜਵਾਨਾਂ ਨੇ ਉਹਨਾਂ ਨੂੰ ਮਾਂ ਪਿਓ ਦੀ ਗਾਲਾਂ ਨਹੀਂ ਕੱਢੀਆਂ? ਤੀਹ ਤੀਹ ਹੁਣ ਜਿਹੜਾ ਬੰਦਾ ਤੀਹ ਸਾਲ ਜੇਲ੍ਹ 'ਚ ਰਿਹਾ, ਉਹਨੂੰ ਕੀ ਪਤਾ ਬਾਹਰ ਕੀ ਚੱਲਦਾ ਪਿਆ। ਬਾਦਲਾਂ ਦੀ ਇੱਕ ਸਿਫਤ ਮੈਂ ਕਰ ਦਿੰਦਾ, ਮੈਂ ਬਾਦਲ ਪੱਖੀ ਨਹੀਂ ਹੈਗਾ, ਕੋਈ ਬਾਦਲਾਂ ਨੇ ਮੇਰੇ ਮੇਰੇ ਤੇ ਕੇਸ ਪਵਾਏ ਸੀਗੇ, ਮੈਂ ਬਾਦਲ ਵਿਰੋਧੀ ਹਾਂ ਮੈਂ, ਪਰ ਜਿਹੜੀ ਪਲੱਸ ਪੁਆਇੰਟ ਉਹ ਇਹ ਹੈ ਕਿ ਬਾਬਾ ਜੀ ਉਹ ਸਾਂਭਦੇ ਆ ਇਹਨਾਂ ਲੋਕਾਂ ਨੂੰ, ਪੈਸੇ ਦਿੰਦੇ ਆ, ਇਲਾਜ ਕਰਾਉਂਦੇ ਆ। ਆ ਪਿੱਛੇ ਕਿਹੜੇ ਜਿਹਨੂੰ ਹਾਰਟ ਅਟੈਕ ਆਇਆ ਸੀਗਾ ਤੇ ਭਾਈ ਗੁਰਦੀਪ ਸਿੰਘ ਖਹਿੜਾ, ਉਹਦਾ ਉਹਦਾ ਇਲਾਜ ਕਰਾਉਣ ਕੌਣ ਗਿਆ ਸੀਗਾ?
ਹੂੰ ਗੁਰਦੀਪ ਸਿੰਘ ਖਹਿੜਾ ਹੂੰ
ਜਿਹਨੂੰ ਇਹ ਲੋਕ ਜਿਹਨੂੰ ਕਹਿੰਦੇ ਜੀ ਬਾਹਾਂ ਖੜੀਆਂ ਕੀਤੀਆਂ, ਬਾਹਰ ਆਇਆ ਵਲਟੋਹਾ ਸਾਹਿਬ, ਉਹ ਉਹਨਾਂ ਤਿੰਨ ਲੱਖ ਰੁਪਏ ਦਿੱਤਾ ਇਲਾਜ ਦਾ।
ਹੂੰ ਬਿਲਕੁਲ।
ਸਿੱਖ ਕਿੱਥੇ ਮਰ ਗਏ ਆ? ਜਿਹੜੇ ਸਿੰਘ ਬਾਹਰ ਆ ਗਏ ਉਹ ਤੁਸੀਂ ਸਾਂਭੇ ਨਹੀਂ ਹੈ, ਕਿਉਂਕਿ ਉਹ ਤੁਹਾਡਾ ਮੁੱਦਾ ਮੁੱਦੇ ਚੋਂ ਬਾਹਰ ਆ ਗਏ ਆ, ਉਹਨਾਂ ਨਾਲ ਤੁਸੀਂ ਪੈਸਾ ਇਕੱਠਾ ਨਹੀਂ।
ਹੂੰ
ਅੱਛਾ, ਭਾਈ ਲਖਵਿੰਦਰ ਸਿੰਘ ਨਾਰੰਗਵਾਲ ਕਿੱਥੇ ਵਿਚਾਰਾ ਜੀ,
ਬਿਲਕੁਲ,
ਜਿਹੜੇ ਬੇਅੰਤ ਸਿੰਘ ਕਾਂਡ ਚੋਂ ਬਾਹਰ ਆਇਆ, ਤੁਸੀਂ ਉਹ ਸਾਂਭ ਲਿਆ ਉਹਨੂੰ, ਫਿਰ ਉਹਦੀ ਜ਼ਿੰਦਗੀ ਸੌਖੀ ਕਰਤੀ ਤੁਸੀਂ।
ਹੂੰ ਫਿਰ ਮਤਲਬ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਨੇ ਬੰਦੀ ਸਿੰਘ ਸਾਂਭ ਲਿਆ ਅੱਜ।
ਮੇਰੀ ਨਹੀਂ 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 ਤੁਸੀਂ ਪੁਆਇੰਟ ਤੇ ਆਉਂਦਾ ਮੈਨੂੰ ਕਿ ਤੁਸੀਂ ਸਾਂਭ ਲਏ ਨੇ।
ਹੂੰ
ਜਿੰਨਾ ਚਿਰ ਬੰਦੀ ਸਿੰਘਾਂ ਦੀ ਰੋਟੀ ਚੱਲਦੀ ਪਈ, ਬੰਦੀ ਸਿੰਘ ਸਾਡੇ ਸਿਰ ਦਾ ਤਾਜ ਨੇ।
ਹੂੰ
ਜਦੋਂ ਰੋਟੀ ਬੰਦ ਹੋ ਗਈ, ਉਹਨੂੰ ਮਾਪਿਆਂ ਦੀ ਗਾਲਾਂ ਪੈਂਦੀਆਂ ਨੇ।
ਫਿਰ ਉਹਨਾਂ ਨੂੰ ਪੁੱਛਣ ਗਿੱਛਣ ਵਾਲਾ ਕੋਈ ਨਹੀਂ ਹੈ।
ਉਹ ਛੱਡੋ, ਮਾਪਿਆਂ ਦੀ ਗਾਲਾਂ ਕੱਢਦੇ ਨੇ ਯਾਰ। ਸੋਸ਼ਲ ਮੀਡੀਆ ਕਿੰਨਾ ਭਰਿਆ ਪਿਆ, ਕੀ ਭਾਈ ਖਹਿੜੇ ਨੂੰ ਗਾਲਾਂ ਨਹੀਂ ਪਈਆਂ? ਜ਼ਿੰਦਗੀਆਂ ਗਾਲਦੀਆਂ ਤੁਹਾਡੇ ਤੇ।
ਬਿਲਕੁਲ, ਜਿੱਦਣ ਭਾਈ ਗੁਰਦੇਵ ਸਿੰਘ ਖਹਿੜਾ ਬਾਦਲਾਂ ਦੀ ਸਟੇਜ ਤੇ ਖੜ ਕੇ ਬੋਲੇ, ਲੋਕਾਂ ਨੇ ਗਾਲਾਂ ਵੀ ਕੱਢੀਆਂ ਉਹਨਾਂ ਨੂੰ।
ਉਹ ਯਾਰ ਜਿਹਨੇ ਮਰਦ ਨੂੰ ਬਚਾਇਆ,
ਹੂੰ
ਜਿਹੜਾ ਜਿਹੜਾ ਪੁੱਛ ਗਿੱਛ ਕਰਦਾ ਹੈ।
ਬਿਲਕੁਲ।
ਦੇਖੋ ਮੈਂ ਸਿਫਤ ਕਰ ਦਿੰਦਾ ਬਦਲਣ ਦੀ, ਇੱਕ ਦਿੱਲੀ ਕਮੇਟੀ ਵੀ ਹੈ, ਸ਼੍ਰੋਮਣੀ ਕਮੇਟੀ ਵੀ ਹੈ।
ਹੂੰ ਹੂੰ
ਦਿੱਲੀ ਕਮੇਟੀ ਮੇਰੇ ਸਹੁਰਾ ਸਾਹਿਬ ਤਨਖਾਹ ਰਿਟਾਇਰ ਜਦੋਂ ਹੋਏ ਨੌ ਹਜ਼ਾਰ ਰੁਪਈਆ ਸੀਗੀ, ਤੇ ਇੱਥੇ ਮੇਰੇ ਮਾਸੜ ਜੀ ਸੀਗੇ ਜਿਹੜੇ ਸਿਰਫ ਹਲਕਾ ਤਬਲ, ਹਾਲਾਂਕਿ ਮੇਰੇ ਸਹੁਰਾ ਸਾਹਿਬ ਏ ਕਲਾਸ ਤਬਲਚੀ ਨੇ, ਜਿਹੜੇ ਮੇਰੇ ਮਾਸੜ ਸੀ ਬਹੁਤ ਹਲਕੇ ਹਲਕੇ ਲੈਵਲ ਦੇ, ਪਿਪਲੀ ਸਾਹਿਬ ਪੰਤਾਲੀ ਹਜ਼ਾਰ ਦੇ ਰਿਟਾਇਰ ਹੋਏ ਸੀ ਉਹ,
ਹੂੰ ਹੂੰ ਵਾਹਿਗੁਰੂ, ਕਿਆ ਬਾਤ।
ਤੇ ਪੱਚੀ ਲੱਖ ਨਾਲ ਮਿਲਿਆ ਸੀ ਉਹਨਾਂ ਨੂੰ। ਇੰਨਾ ਤੇ ਕਰਦੇ ਪਏ ਨਾ ਅਸੀਂ ਪੀਸੀ, ਇੰਨਾ ਤੇ ਕਰ ਰਹੀ ਰਾਗੀ ਸਿੰਘਾਂ ਵਾਸਤੇ।
ਹੂੰ ਬਿਲਕੁਲ ਬਿਲਕੁਲ।
ਦਿੱਲੀ ਕਮੇਟੀ ਦਿੱਲੀ ਕਮੇਟੀ ਤੇ ਇੰਨਾ ਵੀ ਨਹੀਂ ਕਰ ਰਹੀ। ਜਿਹੜੇ ਜਿਹੜੇ ਪਲੱਸ ਪੁਆਇੰਟ ਨੇ ਉਹ ਪਲੱਸ ਪੁਆਇੰਟ ਨੇ, ਜਿਹੜੇ ਮਾਈਨਸ ਨੇ ਮਾਈਨਸ ਨੇ।
ਹੂੰ
ਜਦ ਇਹ ਇਹਨਾਂ ਸਿੰਘਾਂ ਕੋਲ ਗਏ ਹੀ ਬਾਦਲ ਨੇ ਉਹਨਾਂ ਦੀ ਇਮਦਾਦ ਕਰਨ ਵਾਸਤੇ, ਫਿਰ ਉਹਨਾਂ ਨੇ ਬਾਦਲ ਦਾ ਨਾਂ ਨਹੀਂ ਲੈਣਾ।
ਹੂੰ ਬਿਲਕੁਲ, ਉਹ ਤਾਂ ਕਹਿਣਗੇ, ਉਹ ਤਾਂ ਠੇਕ ਠੋਕ ਕੇ ਕਹਿਣਗੇ, ਜਿਨ੍ਹਾਂ ਨੇ ਜਾਨ ਬਚਾਈ ਹੋਵੇ ਉਹ ਤਾਂ ਉਹਦੇ ਲਈ ਰੱਬ ਬਣ ਕੇ ਉਤਰ ਆਇਆ ਹੋਵੇ ਥੱਲੇ ਤੇ।
ਫਿਰ ਹਾਂ ਫਿਰ ਫਿਰ ਜੇ ਉਹ ਉਸ ਚੀਜ਼ ਤੇ ਖੜ ਗਏ ਤਾਂ ਫਿਰ ਕੀ ਹੋ ਗਿਆ ਯਾਰ?
ਹੂੰ
ਤੁਸੀਂ ਇਸ ਬੰਦੇ ਦੀ ਪੈਂਤੀ ਸਾਲ ਦੀ ਜ਼ਿੰਦਗੀ ਤੁਸੀਂ ਪੰਦਰਾਂ ਮਿੰਟ ਦੀ ਸਟੇਜ ਦੇ ਸਾਹਮਣੇ ਤੁਸੀਂ ਮਾਈਨਸ ਕਰਕੇ ਰੱਖਤੀ ਯਾਰ।
ਬਿਲਕੁਲ ਬਿਲਕੁਲ।
ਕਿੰਨੀ ਕੁ ਤੁਸੀਂ ਅਕਲ ਦੇ ਮਾਲਕ ਹੋ? ਫਿਰ ਕਿਹੜੇ ਬੰਦੇ ਸੀ? ਮੈਂ ਤੇ ਉੱਥੇ ਵੀ ਕਿਹਾ ਸੀ ਤੁਹਾਨੂੰ, ਉੱਥੇ ਵੀ ਵੀ ਭਾਈ ਹਵਾਰਾ ਅੰਦਰ ਠੀਕ ਹੈ, ਜਿੱਦਣ ਬਾਹਰ ਆ ਗਿਆ ਇਹਨੂੰ ਮਾਪੇ ਦੀ ਗਾਲਾਂ ਸਿੱਖਾਂ ਨੇ ਕੱਢਣੀਆਂ ਨੇ।
ਹੂੰ ਤੁਸੀਂ ਤੁਸੀਂ ਇਹ ਜ਼ਿਕਰ ਕੀਤਾ ਕਿ ਜੇਕਰ ਅੱਜ ਬੰਦੀ ਸਿੰਘ ਅੰਦਰ ਨੇ ਤਾਂ ਉਹ ਅੰਦਰ ਹੀ ਰਹਿਣ, ਬਾਹਰ ਆ ਕੇ ਰੋਲ ਦੇਣਗੇ ਇਹਨਾਂ ਨੂੰ।
ਹਾਂ, ਰੋਲ ਦੇਣਗੇ। ਜਿੱਦਣ ਭਾਈ ਰਾਜੋਆਣਾ ਦੀ ਫਾਂਸੀ ਦਾ ਹੁਕਮ ਹੁੰਦਾ ਵਾ, ਮੇਰਾ ਆਰਟੀਕਲ ਲੱਗਦਾ ਸੀ ਵੀ ਜੀ ਭਾਈ ਜੇ ਭਾਈ ਸਾਨੂੰ ਫਾਂਸੀ ਲੱਗਦੀ ਹੈ, ਮੈਂ ਮੈਂ ਇਕੱਲਾ ਬੰਦਾ ਸੀ ਜਿਹੜਾ ਉਹਨੇ ਫਾਂਸੀ ਦਾ ਹੱਕ ਸੀਗਾ ਵੀ ਜੇ ਅੱਜ ਭਾਈ ਨੂੰ ਫਾਂਸੀ ਲੱਗਦੀ ਹੈ, ਭਾਈ ਰਾਜੋਆਣਾ ਬਚ ਜਾਏਗਾ ਵਗਰਨਾ ਮਰ ਜਾਏਗਾ।
ਹੂੰ
ਇਹਨਾਂ ਕਿਹਾ ਸੀ ਦੇਖੋ ਜੀ ਕੈਲੀਫੋਰਨੀਆ ਇੰਡੀਆ ਬੈਠਾ ਹੈ, ਨਿਕਲ ਗਈ ਜੀ, ਇਹ ਡਰ ਗਿਆ ਜੀ। ਮੈਂ ਕਿਹਾ ਦੋ ਮਹੀਨੇ ਦੇ ਬਾਅਦ ਮੈਂ ਵਾਪਸ ਇਹੋ ਹੀ ਪੋਸਟ ਪਾਵਾਂਗਾ ਜੇ ਮੈਂ।
ਹੂੰ
ਜਿਸ ਬੰਦੇ ਤੇ ਇੱਕ ਵਾਰੀ ਕਹਿੰਦੇ ਪੂਰਾ ਪੰਜਾਬ ਕੇਸਰੀ ਹੋ ਗਿਆ ਸੀਗਾ, ਕੀ ਬਾਅਦ ਚ ਉਹ ਬਾਦਲਾਂ ਟੱਟੂ ਨਹੀਂ ਬਣ ਗਿਆ?
ਕਿ ਉਹਨੂੰ ਗਾਲਾਂ ਨਹੀਂ ਪਈਆਂ, ਉਹਦੀ ਭੈਣ ਨੂੰ ਗਾਲਾਂ ਨਹੀਂ ਕੱਢੀਆਂ?
ਬਿਲਕੁਲ ਬਿਲਕੁਲ।
ਮੈਂ ਉਹੀ ਪੋਸਟ ਫਿਰ ਵਾਪਸ ਪਾਈ, ਸਿੱਖੋ ਤੁਹਾਡੀ ਔਕਾਤ ਹੈ। ਜੇ ਭਾਈ ਸਾਹਿਬ ਨੂੰ ਫਾਂਸੀ ਲੱਗ ਜਾਂਦੀ, ਉਹਨੇ ਅਮਰ ਸ਼ਹੀਦ ਹੋ ਜਾਣਾ ਸੀਗਾ। ਅੱਜ ਜ਼ਿੰਦਾ ਰਹਿ ਕੇ ਤਾਂ ਤੁਸੀਂ ਹੱਥੀਂ ਮਾਰਿਆ ਆਪਣਾ ਜਿਹੜਾ ਯੋਧਾ, ਤੇ ਕਿਸ ਔਕਾਤ ਦੇ ਤੁਸੀਂ ਮਾਲਕ ਹੋ ਬਈ?
ਹੂੰ ਕੋਈ ਕਦਰ ਨਹੀਂ ਪੈ ਰਹੀ ਅੱਜ ਰਾਜੋਆਣਾ ਸਾਹਿਬ ਦੀ। ਉਹ ਤੇ ਅੰਦਰ ਵੀ ਮੈਨੂੰ ਲੱਗਦਾ ਤੜਪਦੇ ਨੇ ਕਦੇ ਕਦੋਂ ਸਾਡੀ ਇਹ ਐਸਜੀਪੀਸੀ ਆਵਾਜ਼ ਚੁੱਕੇਗੀ ਜਾਂ ਕਦੋਂ ਇਹ ਗੱਲ।
ਉਹ ਤੇ ਫਾਂਸੀ ਮੰਗਣ ਦਾ ਮੇਰਾ ਭਰਾ।
ਹੂੰ ਉਹ ਤਾਂ ਖੁਦ ਗੱਲ ਕਰਦੇ ਮੈਨੂੰ ਫਾਂਸੀ ਦੇ ਦਿਓ।
ਜਦੋਂ ਭਾਈ ਸਾਹਿਬ ਤਿੰਨ ਘੰਟੇ ਵਾਸਤੇ ਬਾਹਰ ਆਏ ਆ, ਮੈਂ ਖੁਦ ਗਿਆ ਵਾਂ।
ਹੂੰ
ਇਹਨਾਂ ਐਸਜੀਪੀਸੀ ਵਾਲਿਆਂ ਨੇ, ਇਹ ਜਿੰਨੇ ਲੀਡਰ ਨੇ, ਇਹਨਾਂ ਮੂਰਖਾਂ ਨੇ, ਜੇ ਤਿੰਨ ਘੰਟੇ ਭਾਈ ਸਾਹਿਬ ਬਾਹਰ ਆਏ ਸੀ ਨਾ, ਤੇ ਬਾਬਾ ਜੀ ਆਨੰਦ ਸਾਹਿਬ ਦੀ ਜਿਹੜੀ ਅਰਦਾਸ ਹੈ ਉਹਨਾਂ ਦੇ ਦਰਵਾਜ਼ੇ ਤੇ ਆਉਂਦਿਆਂ ਹੋ ਜਾਣੀ ਚਾਹੀਦੀ ਸੀਗੀ। ਉਹਦੇ ਬਾਅਦ ਉਹਨਾਂ ਨੂੰ ਤਿੰਨ ਘੰਟੇ ਆਪਣੇ ਘਰ ਨਾ ਮਿਲਣਾ ਚਾਹੀਦਾ ਸੀਗਾ।
ਹੂੰ ਬਿਲਕੁਲ। ਹੂੰ
ਇਹ ਢਾਈ ਘੰਟੇ ਆਪ ਇਹਨਾਂ ਬਕਵਾਸ ਕੀਤੀ ਸਟੇਜ ਤੇ ਖਲੋ ਗਏ। ਤੇ ਰਾਜੋਆਣਾ ਨੂੰ ਆਪਣੇ ਪਰਿਵਾਰ ਨਾਲ ਕਿੰਨਾ ਮੌਕਾ ਮਿਲਿਆ ਮਿਲਣ ਦਾ? ਦਸ ਪੰਦਰਾਂ ਮਿੰਟ। ਮੈਂ ਵਿਟਨੈਸ ਹਾਂ ਇਸ ਗੱਲ ਦਾ, ਮੈਂ ਸੁਣੀ ਸੁਣੀ ਗੱਲ ਨਹੀਂ ਹੈ।
ਹੂੰ ਬਿਲਕੁਲ ਬਿਲਕੁਲ।
ਉਦੋਂ ਹੀ ਮੈਂ ਰੌਲਾ ਪਾਇਆ ਸੀ, ਮੈਂ ਲੱਖ ਲਾਹਨਤ ਸਿੱਖੋ ਤੁਹਾਡੇ ਤੇ। ਇੱਕ ਬੰਦਾ ਇੰਨੀ ਲੰਮੇ ਸਾਲ ਬਾਅਦ ਤਿੰਨ ਘੰਟੇ ਵਾਸਤੇ ਘਰੇ ਆਇਆ।
ਹੂੰ ਘੱਟੋ ਘੱਟ ਦੋ ਘੰਟੇ ਦਾ ਸਮਾਂ ਤਾਂ ਦੋ ਪਰਿਵਾਰ ਨੂੰ ਮਿਲਣ ਦਾ।
ਬਾਬਾ ਜੀ ਤੁਸੀਂ ਤਿੰਨ ਘੰਟੇ ਤੋਂ ਆਪਣੇ ਪਰਿਵਾਰ ਨਾਲ
ਹੂੰ
ਤੁਸੀਂ ਆ ਕੇ ਬਹਿ ਗਏ ਸਰਾਣੇ ਉਹਦੇ, ਚੱਕ ਕੇ ਮਾਈਕ ਸਾਰੇ ਬੋਲਣ ਬਹਿ ਗਏ।
ਹੂੰ
ਇੱਕ ਬੰਦਾ ਦੱਸੋ ਜਿਹਨੇ ਮਤਲਬ ਚੜ੍ਹ ਚੜ੍ਹ ਕੇ ਮਾਈਕ ਤੇ ਤੁਸੀਂ ਆ ਰਹੇ, ਤੁਸੀਂ ਤੁਸੀਂ ਪਾਗਲ ਤਾਂ ਨਹੀਂ ਹੈਗੇ?
ਇਹ ਤੇ ਤਿੰਨ ਘੰਟੇ ਦੀ ਆਈ ਦੀ ਕਦਰ ਦੱਸਤੀ ਤੁਸੀਂ ਮੈਨੂੰ ਲੱਗਦਾ।
ਮੈਂ ਆਹ ਔਕਾਤ ਇਹਨਾਂ ਦੀ, ਇਹ ਜੇ ਦਿਮਾਗ ਨਹੀਂ ਕਿਵੇਂ ਸਾਡਾ ਖਰਾਬ ਹੋਏਗਾ।
ਹੂੰ
ਜਦੋਂ ਭਾਈ ਸਾਹਿਬ ਆ ਰਹੇ ਤਾਂ ਕਿਤੇ ਕੀਰਤਨ ਚੱਲਦਾ ਪਿਆ, ਚਾਹੀਦਾ ਸੀ ਵੀ ਭਾਈ ਸਾਹਿਬ ਦੀ ਤੁਹਾਨੂੰ ਪਤਾ ਆ ਰਹੇ ਨੇ, ਜਿਸ ਵਕਤ ਆ ਰਹੇ ਉਸ ਵਕਤ ਆਨੰਦ ਸਾਹਿਬ ਪੜ੍ਹ ਦਿਓ, ਅਰਦਾਸ ਸ਼ੁਰੂ ਕਰ ਦਿਓ। ਭਾਈ ਸਾਹਿਬ ਆ ਜਾਣ, ਅਰਦਾਸ ਹੁੰਦੀ ਹੈ, ਘਰ ਨੂੰ ਜਾਓ, ਭਾਈ ਸਾਹਿਬ ਤੂੰ ਆਪਣੇ ਘਰ ਜਾਓ, ਆਪਣੇ ਪਰਿਵਾਰ ਨੂੰ ਮਿਲੋ, ਆਪਣੇ ਭਰਾ ਨੂੰ ਮਿਲੋ, ਆਪਣੇ ਜੱਫੀਆਂ ਪਾਓ, ਹਨਾ।
ਹੂੰ ਬਿਲਕੁਲ। ਹੂੰ
ਤੁਸੀਂ ਇਕੱਠੇ ਬੈਠੋ, ਮਤਲਬ ਜੋ ਵੀ ਤੁਸੀਂ ਕਰ ਸਕਦੇ ਹੋ ਫਿਜ਼ੀਕਲੀ ਆਪਾਂ ਕਰਦੇ, ਜੱਫੀਆਂ ਪਾਣੇ, ਘੁੱਟ ਘੁੱਟ ਕੇ ਆਪਾਂ ਚੁੰਮੀਆਂ, ਮੂੰਹ ਚੁੰਮਦੇ ਦੂਜੇ ਦਾ, ਤੁਸੀਂ ਕਰੋ ਨਾ ਯਾਰ। ਤੁਸੀਂ ਉਸ ਬੰਦੇ ਨੂੰ ਮੌਕਾ ਨਹੀਂ ਦਿੱਤਾ ਆਪਣੇ ਪਰਿਵਾਰ ਨੂੰ ਮਿਲਣ ਦਾ, ਤੇ ਕੀ ਤੁਸੀਂ ਕੀ ਤੁਸੀਂ ਸੋਚਦੇ ਹੋ? ਸੋ ਬੰਦੀ ਸਿੰਘ ਜਿਹੜੇ ਨੇ ਇਹ ਆ ਸਕਦੇ ਬਾਹਰ, ਪਰ ਕੋਈ ਆਉਣ ਨਹੀਂ ਦੇ।
ਹੂੰ
ਜਿਹੜੀ ਬਾਬੇ ਹਵਾਰੇ ਨੇ ਗੱਲ ਆਖੀ ਸੀ, ਬਾਬਾ ਜੀ ਮੈਨੂੰ ਬਾਹਰ ਨਹੀਂ ਆਉਣ ਦੇਣਗੇ।
ਆਨ ਕਿਉਂ ਨਹੀਂ ਦੇ ਰਹੇ, ਕੀ ਕਾਰਨ ਹੈ ਇਸ ਪਿੱਛੇ?
ਰੋਟੀਆਂ ਜਿੱਦਣ ਭਾਈ ਹਵਾਰਾ ਰੋਟੀ ਕਿਹਦੇ ਸਿਰ ਤੇ ਖਾਣੀ ਹੈ? ਫਿਰ ਨਾ ਭਾਈ ਹਵਾਰਾ ਤੇ ਭਾਈ ਰਾਜੋਆਣਾ ਦੋ ਕਰਤੇ। ਅਸੀਂ ਉਦੋਂ ਹੀ ਕਲੇਸ਼ ਪਾਇਆ ਸੀਗਾ ਵੀ ਇੱਕ ਹੀ ਹੈ ਸਾਡੇ, ਉਦੋਂ ਪ੍ਰੋਫਾਈਲ ਪਿਕਚਰ ਲੱਗੀ, ਦੋਵੇਂ ਸਾਡੇ ਇੱਕੋ ਹੀ ਯੋਧਾ। ਭਾਈ ਹਵਾਰਾ ਵੀ ਓਡਾ ਹੀ ਵੱਡਾ, ਬਾਬਾ ਰਾਜੋਆਣਾ ਵੀ ਓਡਾ ਵੱਡਾ, ਬਾਬਾ ਲਖਵਿੰਦਰ ਸਿੰਘ ਨਾਰੰਗਵਾਲ ਵੀ ਓਡਾ ਵੱਡਾ, ਸਾਰੇ ਓਡੇ ਵੱਡੇ ਸਾਡੇ।
ਹੂੰ ਸਾਡੇ ਲਈ ਸਾਰੇ ਬੰਦੀ ਸਿੰਘ ਇੱਕੋ ਜਿਹੇ ਨੇ।
ਹਾਂਜੀ, ਆਪਣੀ ਅੱਜ ਜੇ ਇਹ ਦੋਨੋਂ ਨਾ ਹੁੰਦੇ, ਭਾਈ ਲਖਵਿੰਦਰ ਸਿੰਘ ਨਾ ਹੁੰਦਾ, ਭਾਈ ਦਵਿੰਦਰ ਸਿੰਘ ਭੁੱਲਰ ਨਾ ਹੁੰਦਾ, ਤੇ ਅਸੀਂ ਹੁੰਦੇ?
ਹੂੰ ਹੂੰ ਬਿਲਕੁਲ।
ਜੇ ਕਿਉਂਕਿ ਅਸੀਂ ਰਾਤ ਨੂੰ ਗਿਆਰਾਂ ਵਜੇ ਥਾਣੇ 'ਚ ਬਾਹਰ ਆਏ ਹਾਂ। ਜੇ ਸਾਡੇ ਘਰ ਦੇ ਨਾ ਪਹੁੰਚਦੇ, ਸਾਡੀ ਪਹੁੰਚ ਨਾ ਹੁੰਦੀ, ਸਾਡਾ ਵੀ ਇੱਥੇ ਇੱਥੇ ਨਹਿਰ 'ਤੇ ਗੋਲੀ ਚੱਲਦੀ ਹੁੰਦੀ ਸੀਗੀ ਤੇ ਸਾਨੂੰ ਨੀਂਦ ਨਹੀਂ ਸੀ ਆਉਂਦੀ ਜੇ ਗੋਲੀ ਨਾ ਚੱਲੇ। ਅਸੀਂ ਗੋਲੀ ਦਸ ਵੱਜ ਗਏ, ਗੋਲੀ ਨਹੀਂ ਚੱਲੀ।
ਹੂੰ ਹੂੰ
ਅਸੀਂ ਗੋਲੀ ਸੁਣ ਕੇ ਫਿਰ ਸੌਂਦੇ ਸੀਗੇ ਵੀ ਠਾਹ ਠਾਹ ਗੋਲੀ ਚੱਲੀ, ਸਿਰ ਵੇਖਣਾ ਵੀ ਕਿਹੜਾ ਮਰਿਆ ਕਿਹੜਾ ਮਰਿਆ। ਸਮਝੇ? ਇੱਦਾਂ ਦੇ ਹਾਲਾਤ ਦੇਖੇ ਅਸੀਂ ਇੱਥੇ। ਛੇ ਵਜੇ ਜਿਵੇਂ ਪੈ ਗਿਆ, ਸਾਰੇ ਬਾਜ਼ਾਰ ਬੰਦ।
ਹੂੰ ਹੂੰ
ਦੋ ਵਜੇ ਤੋਂ ਬਾਅਦ ਸਾਡੇ ਇਲਾਕੇ ਦੇ ਵਿੱਚ ਰਿਕਸ਼ਾ ਨਹੀਂ ਸੀ ਹੁੰਦਾ। ਅਸੀਂ ਲਾਸ਼ਾਂ ਰੋਜ਼ ਵੇਖਦੇ ਹਾਂ ਨਹਿਰ ਦੇ ਉੱਤੇ।
ਇਹ ਕਿਹੜੇ ਸਮੇਂ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਨੱਬੇ ਬਾਨਵੇਂ ਤਿਰਾਨਵੇਂ ਨੱਬੇ ਦੇ ਲਾਗੇ ਦੀ ਗੱਲ ਕਰਦਾ ਪਿਆ ਮੈਂ।
ਹੂੰ
ਸਮਝੇ? ਇਹ ਗੱਲਾਂ ਉਦੋਂ ਦੀਆਂ ਨੇ। ਜੇ ਇਹ ਨਾਰੰਗਵਾਲ ਨਾ ਜੇ ਬਿੰਦ ਸਿੰਘ ਨਾ ਉਡਾਉਂਦੇ ਸਾਡੇ ਬੰਦੇ, ਤੇ ਅਸੀਂ ਹੋਣਾ ਸੀ ਅੱਜ ਇੱਥੇ।
ਹੂੰ
ਮੱਲੀ ਆ ਗਏ ਸਾਡੇ ਐਸ ਐਚ ਓ, ਕੇਸਰੀ ਪਰਨੇ ਲਵਾਤੇ ਸਭ ਦੇ ਉਹਨੇ।
ਸਮਝੇ? ਇਹ ਚੀਜ਼ਾਂ ਅੱਖਾਂ ਨਾਲ ਸਾਡੀ ਵੇਖੀ ਹੋਈ ਨੇ। ਸੁਲਤਾਨਵਿੰਡ ਦੇ ਮਿੰਨੀ ਖਾਲਸਾ ਹੁੰਦਾ ਸੀਗਾ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਕੇ ਆਪਣੀ ਜ਼ਿੰਦਗੀਆਂ ਰੋਲ ਦਿੱਤੀਆਂ ਤੁਹਾਡੇ ਪਿੱਛੇ, ਮੂਰਖ ਦੇ ਬੱਚੇ ਹੋ ਤੁਸੀਂ, ਗਾਲਾਂ ਕੱਢਦੇ ਪਏ ਉਹਨਾਂ ਨੂੰ ਯਾਰ।
ਹੂੰ ਬਿਲਕੁਲ ਬਿਲਕੁਲ।
ਮੈਂ ਤਾਂ ਹੀ ਕਹਿੰਦਾ ਕਿ ਜੇਲ੍ਹ 'ਚ ਰਹੋ, ਠੀਕ ਰਹੋਗੇ। ਕੀ ਕਰਨਾ ਬਾਹਰ ਆ ਕੇ ਯਾਰ?
ਅੰਦਰ ਰਹੋਗੇ ਤਾਂ ਇੱਜ਼ਤ ਬਣੀ ਰਹੇਗੀ।
ਹਾਂ, ਬਾਹਰ ਗਾਲਾਂ ਹੀ ਖਾਣੀਆਂ ਅੱਗੇ, ਅੰਦਰ ਬੰਦਗੀ ਕਰਦੇ ਪਏ, ਰੋਟੀ ਆਪਣੀ ਖਾ ਰਹੇ ਹੋ, ਖਾਈ ਚੱਲੋ।
ਹੂੰ ਪਰ ਆਪਾਂ ਅਕੋਰਡਿੰਗ ਟੂ law ਗੱਲ ਕਰ ਲੈਂਦੇ ਹਾਂ, ਆਪਾਂ ਸੈਂਟਰ ਸਰਕਾਰ ਵੱਲ ਜਾਂਦੇ ਹਾਂ।
ਹੂੰ
ਤੀਹ ਤੀਹ ਸਾਲ ਹੋ ਗਏ ਕਰੀਬ ਇਹਨਾਂ ਨੂੰ ਅੰਦਰ ਡੱਕਿਆ ਹੋਇਆ ਸਰਕਾਰ ਨੂੰ, ਪਰ ਜੇਕਰ ਕਾਨੂੰਨ ਦੀ ਆਪਾਂ ਉਮਰ ਕੈਦ ਵੀ ਦੇਖੀਏ ਤਾਂ ਉਹ ਇੰਨਾ ਲੰਬਾ ਸਮਾਂ ਨਹੀਂ ਹੈਗਾ, ਪਰ ਕਿਉਂ ਨਹੀਂ ਸਰਕਾਰ ਇਹਨਾਂ ਨੂੰ ਬਾਹਰ ਭੇਜ ਰਹੀ?
ਹੂੰ ਹੂੰ ਬਾਬਾ ਜੀ, ਸਰਕਾਰ ਤੇ ਹੈ ਹਰਾਮੀ, ਸਰਕਾਰ ਤੇ ਹੈ ਸਿੱਖਾਂ ਦੇ ਖਿਲਾਫ, ਸਰਕਾਰ ਤੇ ਹੈ ਹੀ ਐਂਟੀ ਸਿੱਖ।
ਹੂੰ
ਆਪਾਂ ਆਪਾਂ ਮੰਨਦੇ, ਮੈਂ
ਤੁਸੀਂ ਸੈਂਟਰ ਦੀ ਗੱਲ ਕਰਤੀ ਕਿ ਸਿੱਖਾਂ ਦੇ ਖਿਲਾਫ ਆ, ਇੱਕ ਇੱਕ ਪਾਸੇ ਮੋਦੀ ਦਾ ਪੱਖ ਦੇਖੀਏ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਦਸਤਾਰ ਸਜਾ ਕੇ ਸੇਵਾ ਕਰਦੇ ਨੇ, ਉਹਨਾਂ ਦੇ ਉਹਨਾਂ ਦੇ ਜਿਹੜੇ ਪਾਰਟੀ ਦੇ ਕੈਂਡੀਡੇਟ ਕਹਿੰਦੇ ਨੇ ਕਿ ਇਹ ਤਾਂ ਸਿੱਖਾਂ ਨਾਲ ਪਿਆਰ ਹੀ ਬਹੁਤ ਕਰਦੇ ਆ, ਫਿਰ ਪਾਕਿਸਤਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਿਫੂਜ਼ ਇੱਥੇ ਪਹੁੰਚਾਏ ਨੇ।
ਦੇਖੋ,
ਇਹ ਗੱਲਾਂ ਤੇ ਸਵਾਲ ਹੁੰਦੇ ਨੇ, ਗੱਲਾਂ ਤੇ ਪੋਲਿਟਿਕਸ ਹੁੰਦੀ ਹੈ।
ਹੂੰ ਠੀਕ ਹੈ, ਠੀਕ ਹੈ, ਕਰਦੇ ਨੇ ਧਰਮ ਦੇ ਨਾਂ ਤੇ।
ਹੂੰ
ਉਹ ਬੰਦਾ ਪਿਓਰ ਸਿੱਖ ਜਿਹੜਾ ਉਹ ਰਿਸਪੈਕਟ ਕਰਦਾ।
ਹੂੰ
ਜਿੱਥੇ ਗੱਲ ਪੋਲਿਟਿਕਸ ਦੀ ਆ ਜਾਂਦੀ ਹੈ, ਉੱਥੇ ਹਰ ਬੰਦਾ ਪੋਲੀਟੀਸ਼ੀਅਨ ਹੋਏਗਾ।
ਹੂੰ ਬਿਲਕੁਲ, ਪੋਲਿਟਿਕਸ ਤਾਂ ਸਕੇ ਪਿਓ ਨੂੰ ਮਰਵਾ ਦਿੰਦੀ ਹੈ ਜੀ।
ਸਗ ਮਰਵਾ ਦਿੰਦੀ ਨਾ।
ਹੂੰ
ਮੈਨੂੰ ਤੁਸੀਂ ਇਹ ਦੱਸੋ, ਚਲੋ ਮੋਦੀ ਤਾਂ ਬਹੁਤ ਦੂਰ ਚਲਾ ਗਿਆ, ਅਸੀਂ ਕੀ ਕੀਤਾ? ਜਿਹੜੀ ਮੈਂ ਅੱਗੇ ਗੱਲ ਕਰਦਾ, ਤੁਸੀਂ ਵਕੀਲ ਕਿਉਂ ਖੜੇ ਨਹੀਂ ਕੀਤੇ? ਮੈਂ ਅੱਗੇ ਕਿਹਾ ਵੀ ਤੁਸੀਂ ਯਾਰ ਤੁਸੀਂ ਪੱਚੀ ਕਰੋੜ ਰੁਪਈਆ ਇਕੱਠਾ ਕਰ ਲਿਆ।
ਹੂੰ
ਆਹ ਜਿਹੜੇ ਉੱਥੇ ਹਵਾਰੇ ਵਾਲੇ ਜਿਹੜੇ ਬੰਦੇ ਜੋ ਅਸੀਂ ਸੁਣਦੇ ਆ, ਅੰਕੜੇ ਪੰਜਾਹ ਵੀ ਹੋ ਸਕਦੇ, ਦਸ ਵੀ ਹੋ ਸਕਦੇ ਆ, ਜੋ you know here says. ਤੁਸੀਂ ਯਾਰ ਦਸ ਕਰੋੜ ਰੁਪਈਆ ਲਿਆਓ, ਚੰਗਾ ਵਕੀਲ ਲਿਆਓ ਤੇ ਬੰਦੇ ਕਢਾਓ।
ਹੂੰ
ਬਾਬਾ ਜੀ, ਰਾਜਪਾਲ ਵੀ ਜਿਹੜਾ ਸਾਡਾ ਗਵਰਨਰ ਵੀ ਤੇ ਛੱਡ ਸਕਦਾ ਨਾ,
ਬਿਲਕੁਲ ਬਿਲਕੁਲ।
ਉਹਦੇ ਕੋਲ ਇੰਨੀ ਤਾਂ ਪਾਵਰ ਹੈਗੀ ਨਾ।
ਹੂੰ
ਪਰ ਤੁਸੀਂ ਆਪਣੀ, ਤੁਹਾਨੂੰ ਮੈਂ ਜਿਹੜੀ ਗੱਲ, ਤੁਹਾਨੂੰ ਆਪਣੀ ਪਾਵਰ ਹੀ ਨਹੀਂ ਪਤਾ ਤੁਸੀਂ ਕੀ ਕਰ ਸਕਦੇ ਹੋ। ਤੁਸੀਂ ਵਕੀਲ ਨਹੀਂ ਚੰਗੇ ਕਰਦੇ ਪਏ। ਤੁਸੀਂ ਮੈਨੂੰ ਮੁਸਲਮਾਨ ਧਰਨੇ ਮਾਰਦੇ ਵਿਖਾ ਦਿਓ ਯਾਰ ਆਪਣੇ ਬੰਦਿਆਂ ਪਿੱਛੇ। ਰਾਤ ਨੂੰ ਬਾਰਾਂ ਵਜੇ ਸੁਪਰੀਮ ਕੋਰਟ ਕਿਵੇਂ ਖੁੱਲ ਜਾਂਦੀ ਹੈ ਤੇ ਸਿੱਖਾਂ ਵਾਲੀ ਕਿਉਂ ਨਹੀਂ ਖੁੱਲਦੀ?
ਖੁੱਲ ਜਾਂਦੀ ਹੈ ਬਿਲਕੁਲ।
ਕੀ ਮੁਸਲਮਾਨਾਂ ਕੋਲ ਸਿੱਖਾਂ ਨਾਲੋਂ ਜ਼ਿਆਦਾ ਪੈਸਾ ਹੈ? ਜਿੰਨੇ ਅਸੀਂ ਅਮੀਰ ਹਾਂ, ਉਹ ਸਾਡੇ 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 ਅਮੀਰ ਨਹੀਂ ਹੈਗੇ, ਪਰ ਉਹਨਾਂ 'ਚ ਡੈਡੀਕੇਸ਼ਨ ਹੈ, ਸਾਡੀ ਡੈਡੀਕੇਸ਼ਨ ਨਹੀਂ ਹੈਗੀ।
ਹੂੰ ਬਿਲਕੁਲ। ਯੂਨਿਟੀ ਦਾ ਇੱਥੇ ਕਹਿ ਸਕਦੇ ਹੋ, ਯੂਨਿਟੀ ਹੈਗੀ ਉਹਨਾਂ ਦੇ ਵਿੱਚ, ਪਾਵਰ ਹੈ।
ਉਹਨਾਂ 'ਚ ਯੂਨਿਟੀ ਹੈਗੀ ਹੈ, ਪਰ ਯੂਨਿਟੀ ਸਾਡੇ ਜਿੰਨੀ ਯੂਨਿਟੀ ਸਾਡੇ 'ਚ ਉਹਨਾਂ 'ਚ ਨਹੀਂ ਹੈਗੀ।
ਹੂੰ
ਪਰ ਉਹਨਾਂ ਉਹਨਾਂ 'ਚ ਭਾਵੇਂ ਸ਼ੀਆ ਹੈ, ਭਾਵੇਂ sinny ਹੈ, ਬਰੇਲਵੀ ਹੈ, ਅਹਿਮਦੀਅਨ ਨੇ, ਪਰ ਉਹਨਾਂ ਦੇ ਵਿੱਚ ਇੱਕ ਡੈਡੀਕੇਸ਼ਨ ਹੈ ਆਪਣੇ ਬੰਦਿਆਂ ਦੇ ਪ੍ਰਤੀ।
ਪਰ ਪਰ ਫਿਰ ਵੀ ਹੂੰ ਹੂੰ
ਜਿਹੜੇ ਅਸੀਂ ਹਾਂ, ਸਾਡੇ ਭਾਵੇਂ ਅਸੀਂ ਇੱਕ ਮੁੱਠੀ ਹਾਂ, ਪਰ ਸਾਡੀ ਡੈਡੀਕੇਸ਼ਨ ਹੀ ਸਾਰੇ ਵਿਕੇ ਹੋਏ ਅਸੀਂ। ਐਸ ਜੀ ਪੀ ਸੀ ਕੱਲੀ ਬੰਦੇ ਬਾਹਰ ਕਢਾ ਸਕਦੀ, ਹੋਰ ਦੱਸੋ ਯਾਰ, ਕੱਲੀ ਐਸ ਜੀ ਪੀ ਸੀ ਸਾਰੇ ਬੰਦੇ ਬਾਹਰ ਕਢਾ ਸਕਦੀ ਹੈ।
ਨਹੀਂ ਕਰਵਾ ਸਕਦੀ।
ਇੱਕ ਬੰਦਾ ਸਿੱਖਾਂ ਦਾ ਸਾਰੇ ਬੰਦੀ ਸਿੰਘ ਬਾਹਰ ਲਿਆ ਸਕਦਾ, ਜਿਹੜਾ ਓਬਰਾਏ
ਕੌਣ ਹੈ? ਹੂੰ
ਰਵੀ ਸਿੰਘ ਖਾਲਸਾ ਕੱਲਾ ਸਾਰੇ ਵਕੀਲਾਂ ਦੀ ਫੀਸ ਪੇ ਕਰ ਸਕਦਾ ਹੈ, ਕੱਲਾ ਇੱਕ ਇੱਕ ਬੰਦਾ ਜਿਹੜਾ ਇਹਨੂੰ ਬਾਹਰ ਕਢਾ ਸਕਦਾ।
ਬਿਲਕੁਲ ਹੂੰ
ਪਰ ਉਹ ਕੀ ਇਹ ਕੰਮ ਕਰਨਗੇ?
ਕੀ ਉਹ ਵਕੀਲਾਂ ਦਾ ਪੈ- ਕੀ ਰਾਮ ਜੇਠਮਲਾਨੀ ਸਾਡੇ ਵਾਸਤੇ? ਮੈਂ ਵਕੀਲਾਂ ਕੋਲ ਗਿਆ ਸੀਗਾ, ਮੈਂ ਵੀ ਦਰਵਾਜ਼ੇ ਖੜਕਾਏ ਆ।
ਹੂੰ
ਉਹ ਕਹਿੰਦੇ ਨੇ ਕਿ ਇੱਕ ਤੇ ਇੰਨਾ ਸਾਨੂੰ ਫੰਡ ਕੋਈ ਦੇਣ ਨੂੰ ਤਿਆਰ ਨਹੀਂ ਹੈ, ਕਿਉਂਕਿ ਸਾਡੇ ਤੇ ਰਿਸਕ ਹੈ ਨਾ, ਸੈਂਟਰ ਸਾਡੇ ਖਿਲਾਫ ਹੋ ਜਾਏਗੀ ਵੀ ਤੁਸੀਂ ਵੀ ਅੱਤਵਾਦੀ ਕੇਸ ਲੜਦੇ ਪਏ ਹੋ।
ਅੱਛਾ, ਹੂੰ
ਜੇ ਰਿਸਕ ਲੈਣਾ ਪੈਸਾ ਵੀ ਓਨਾ ਵੱਡਾ ਵੱਡਾ ਸਾਨੂੰ ਚਾਹੀਦਾ, ਓਨਾ ਵੱਡਾ ਪੈਸਾ ਲੈ ਆਓ।
ਬਿਲਕੁਲ।
ਮੇਰੀ ਬਾਹਰ ਗੱਲ ਹੋਈ ਸੀਗੀ, ਮੈਂ ਕਿਹਾ ਮੈਂ ਨਹੀਂ ਲੈ ਰਿਹਾ।
ਪਰ ਵਕੀਲ ਦਾ ਕਿੰਨਾ ਖਰਚਾ ਮੰਗਦੇ ਨੇ ਉਹ?
ਮੈਂ ਤੁਹਾਡੀ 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 ਸਿੱ- ਤੁਹਾਡੀ ਸਿੱਧੀ ਮੈਂ ਗੱਲ ਕਰਾ ਦਿੰਦਾ, ਵਕੀਲ ਦਾ ਖਰਚਾ ਹੈ ਨਹੀਂ ਕੋਈ ਵੀ, ਬੰਦੇ ਬਾਹਰੋਂ ਬਾਹਰ ਆ ਸਕਦੇ ਆ। ਉਹ ਤੁਸੀਂ ਮੇਰੇ ਤੋਂ ਮੇਰੇ ਤੋਂ ਹੋਰ ਨਾ ਪੁੱਛ ਪੁੱਛਿਓ। ਮੈਂ ਸਾਰੀ ਉਹ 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 ਛੱਡ, ਸਿਰਫ ਸਿਰਫ ਬਾਬਾ ਜੀ ਤੁਸੀਂ ਕੁਛ
ਨਹੀਂ, ਫਿਰ ਵੀ ਲੋਕਾਂ ਨੂੰ ਕਲੀਅਰ ਹੋਣੀ ਚਾਹੀਦੀ ਉਹ ਚੀਜ਼ ਨਾ ਕਿ ਜੇਕਰ ਵਕੀਲ ਪੈਸਾ ਵੀ ਨਹੀਂ ਲੈ ਰਹੇ, ਫਿਰ ਫਿਰ ਲੋਕ ਲੋਕ ਚਾਹੁੰਦੇ ਹੋਣਗੇ ਕਿ ਸਾਡੇ ਬੰਦੀ ਸਿੰਘ ਬਾਹਰ ਹੋਣ, ਵਕੀਲ ਪੈਸਾ ਨਹੀਂ ਲੈ ਰਹੇ, ਬੰਦੇ ਸਿੰਘ ਬੰਦੀ ਸਿੰਘ ਆ ਸਕਦੇ, ਫਿਰ ਕਿਉਂ ਨਹੀਂ ਆ ਪਾ ਰਹੇ?
ਨੀਅਤ ਨਹੀਂ ਹੈਗੀ। ਇਹ ਮੈਂ ਆਫ the camera ਤੁਹਾਨੂੰ ਦੱਸ ਦਾਂਗਾ, ਤੁਸੀਂ ਆਪਣੇ ਵੱਲੋਂ ਪਾ ਦਿਓ, ਮੈਨੂੰ ਨਾ ਫਸਾਓ, ਮੇਰੇ ਤੇ ਅੱਗੇ ਬੜੇ ਕੇਸ ਚੱਲਦੇ ਪਏ ਨੇ।
ਹੂੰ ਠੀਕ ਹੈ, ਤੁਹਾਡੇ ਤੇ ਪਰਚੇ ਵੀ ਹੋਏ, ਈਸਾਈਆਂ ਨੇ ਤੁਹਾਡੇ ਤੇ ਪਰਚੇ ਵੀ ਕਰਾਏ, ਤੁਸੀਂ ਵੀ ਉਦੋਂ ਦਰ ਦਰ ਤੇ ਭਟਕੇ ਹੋਵੋਗੇ ਵਕੀਲ ਲੱਭਣ ਲਈ, ਮੈਨੂੰ ਲੱਗਦਾ ਕੋਈ ਵੀ ਨਹੀਂ ਆਇਆ।
ਹਾਂਜੀ ਹਾਂਜੀ ਬਿਲਕੁਲ, ਕੋਈ ਨਹੀਂ ਆਇਆ। ਜਿਹੜਾ ਆਇਆ ਉਹ ਦਸ ਲੱਖ ਮੰਗਦਾ ਸੀ, ਤੇ ਜਿਹੜਾ ਮੇਰੇ ਕੋਲ ਆਇਆ ਵਾ ਉਹਨੂੰ ਮੈਂ ਗਾਲਾਂ ਕੱਢਦੇ ਸਿੱਖ।
ਹੂੰ
ਕਿਉਂ? ਕਿਉਂਕਿ ਧੋਤੀ ਟਿੱਕੇ ਵਾਲਾ। ਬਾਬਾ ਜੀ ਉਹ ਵਕੀਲ ਰਾਤ ਨੂੰ ਮੈਂ ਤਿੰਨ ਵਜੇ ਫੋਨ ਕਰਾਂਗਾ ਨਾ ਤੇ ਤਿੰਨ ਪੰਜ ਤੱਕ ਮੈਨੂੰ ਵਾਪਸ ਕਾਲ ਆ ਜਾਣੀ ਹੈ, ਨਹੀਂ ਤਾਂ ਉਹਦੀ ਬੇਟੀ ਦੀ ਕਾਲ ਆ ਜਾਏਗੀ, ਬਾਬਾ ਜੀ ਠੀਕ ਹੈ ਸਭ ਕੁਝ।
ਹੂੰ
ਉਹਨਾਂ ਦੇ ਘਰ ਮੈਂ ਰਹਿੰਦਾ, ਰੋਟੀ ਖਾਂਦਾ ਜਾ ਕੇ, ਗੱਡੀ ਉਹਨਾਂ ਦੀ ਯੂਜ਼ ਕਰਦਾ ਮੈਂ, ਇੱਕ ਪੈਸਾ ਨਹੀਂ ਇੱਥੇ ਦਿੱਤਾ ਉਹਨਾਂ ਨੂੰ ਮੈਂ, ਨਾ ਕਦੀ ਉਸ ਬੰਦੇ ਨੇ ਜਿਤਾਇਆ ਮੈਨੂੰ।
ਮੈਂ ਕਹਿੰਦਾ ਐਸੇ
ਚੰਡੀਗੜ੍ਹ ਵੈਸੇ ਘੁੰਮਣ ਗਿਆ, ਬਾਬਾ ਜੀ ਕਿੱਥੇ ਹੋ? ਵੀ ਆਈ ਪੀ ਰੋਡ ਤੇ। ਹੋਰ ਕਿੱਥੇ ਹੋ? ਇੱਥੇ ਆ, ਆਹ ਹੋਟਲ ਹੈਗਾ, ਹਾਂਜੀ ਅੰਦਰ ਵੜ ਜਾਓ।
ਐਸੇ ਵਕੀਲ ਦਾ ਨਾਮ ਵੀ ਮੈਂ ਕਹਿੰਦਾ ਤੁਸੀਂ ਜ਼ਰੂਰ ਲਵੋ।
ਡਾਕਟਰ ਗਿਰੀਵਰ ਪੀ ਐਸ ਰਾਓ,
ਹੂੰ
ਚੰਡੀਗੜ੍ਹ ਦੇ ਬੜੇ ਵੱਡੇ ਵਕੀਲ ਨੇ। ਮੈਂ ਤੁਹਾਨੂੰ ਫੋਟੋ ਦੇ ਦੇਣਾ ਇਹ ਬੰਦੇ ਦੀ ਯਾਰ, ਮੇਰੀ ਡਾਰਲਿੰਗ ਆ ਉਹ।
ਸਿਫਤ ਕਰਨੀ ਬਣਦੀ ਹੈ ਮੈਂ ਕਹਿੰਦਾ ਐਸੇ ਵਕੀਲਾਂ ਦੀ।
ਹਾਂ ਮੈਨੂੰ ਕਿੱਥੇ ਹੋ? ਅੱਛਾ ਹੋਟਲ ਦੇ ਦੇਖਦੇ ਪਏ ਹੋ? ਹਾਂਜੀ ਅੰਦਰ ਵੜ ਜਾਓ। ਅਸੀਂ ਪੰਦਰਾਂ ਬੰਦੇ ਸੀਗੇ, ਸਾਡਾ ਸਭ ਦਾ ਬਿੱਲ ਪੇ ਕੀਤਾ।
ਹੂੰ ਕੀ ਬਾਤ ਹੈ।
ਫਿਰ ਮੈਂ ਸੌ ਰੁਪਏ ਕੋਠੀ ਖੜਿਆ, ਤਿੰਨ ਵਜੇ ਤੱਕ ਗੱਲਾਂ ਮਾਰੀਆਂ ਇੱਦਾਂ ਹੀ ਹਵਾ ਦੇ ਵਿੱਚ ਇੱਧਰ ਉੱਧਰ ਦੀਆਂ। ਸੋ ਮੈਂ ਜਦੋਂ ਦਾ ਆਇਆ ਮੈਂ ਇਹਨਾਂ ਕੰਮਾਂ 'ਚ ਹੀ ਆਇਆ ਹੋਇਆ। ਮੈਂ ਪੁੱਛ ਰਿਹਾ ਸਾਰਿਆਂ ਨੂੰ, ਹੱਲ ਹੈਗਾ ਪਰ ਇਹਨਾਂ ਹੋਣ ਨਹੀਂ ਦੇਣਾ।
ਹੂੰ
ਜਿਹੜੀ ਬਾਬੇ ਹਵਾਰੇ ਗੱਲ ਆਖੀ ਸੀ, ਇਹ ਮੇਰੀ ਉਹ ਤੋਂ ਮੇਰੇ ਕੋਲ ਤੋਂ ਪਹਿਲਾਂ ਦੀ ਇੱਕ ਹੋਰ ਰਿਕਾਰਡਿੰਗ ਪਈ ਹੋਈ ਹੈ। ਮੈਂ ਦਰਅਸਲ ਉਹ ਛੋਟੀ ਹੈ, ਉਹ ਤੋਂ ਮੇਰੇ ਤੋਂ ਪਹਿਲਾਂ ਚਾਰ ਵਾਰ ਸਾਡੀ ਗੱਲ ਹੋ ਚੁੱਕੀ ਹੈ ਆਪਸ ਵਿੱਚ, ਸਾਰੀ ਗੱਲਾਂ ਮੈਂ ਕਲੀਅਰ ਕਰ ਚੁੱਕਾ ਹੋਇਆ।
ਤੁਹਾਡੀ ਰਿਕਾਰਡਿੰਗ ਵਾਇਰਲ ਹੋਈ ਸੀ ਇੱਕ। ਹੂੰ
ਮੈਂ ਮਿਲ ਨਹੀਂ ਸਕਦਾ ਕਿਉਂਕਿ ਮੇਰੇ ਕੋਲ ਡਾਕੂਮੈਂਟਸ ਨਹੀਂ ਹੈਗੇ।
ਹੂੰ
ਮੇਰੀ ਚਿੱਠੀ ਅੰਦਰ ਅੰਦਰ ਨਹੀਂ ਪਹੁੰਚਾਈ ਕਿਸੇ ਨੇ ਵੀ ਭਾਈ ਸਾਹਿਬ ਨੂੰ। ਹੋਰ ਬੜਾ ਕੁਝ ਹੋਇਆ, ਚਲੋ ਅਗਲੀ ਗੱਲ ਕਰੋ।
ਜਿਹੜੀ ਤੁਹਾਡੀ ਰਿਕਾਰਡਿੰਗ ਵਾਇਰਲ ਹੋਈ ਉਹ ਆਪਾਂ ਉਹ ਜਾਣਨਾ ਚਾਹਾਂਗੇ। ਤੁਹਾਡੀ ਜਿਹੜੀ ਰਿਕਾਰਡਿੰਗ ਵਾਇਰਲ ਹੋਈ, ਜਾਂ ਤਾਂ ਉਹ ਤੁਹਾਡੇ ਕੋਲ ਹੋ ਸਕਦੀ ਹੈ ਜਾਂ ਹਵਾਰਾ ਸਾਹਿਬ ਕੋਲ ਹੋ ਸਕਦੀ ਹੈ। ਤੁਹਾਡੇ ਵੱਲੋਂ ਰਿਕਾਰਡਿੰਗ ਵਾਇਰਲ ਨਹੀਂ ਹੋਈ, ਪਰ ਦੂਜੇ ਪਾਸੋਂ ਕਿੱਥੋਂ ਹੋਈ ਵਾਇਰਲ?
ਉਹ ਗੁਰਦੀਪ ਸਿੰਘ ਬਠਿੰਡਾ ਤੇ ਉਹਦੇ ਜਿਹੜੇ ਬਾਪੂ ਨੇ ਬਾਬਾ ਹਵਾਰਾ ਜੀ ਦੇ, ਉਹਨਾਂ ਨੂੰ ਕਿਤੇ ਮਿਲੀ ਆ, ਅੰਦਰੋਂ ਮਿਲੀ ਆ, ਉਹ ਲੈ ਕੇ ਚੱਲੇ ਸੀਗੇ ਐਸ ਪੀ ਦਫ਼ਤਰ ਮੇਰੇ ਖਿਆਲ ਕੰਪਲੇਨ ਕਰਾਉਣ ਵਾਸਤੇ।
ਹੂੰ ਹੂੰ
ਰਸਤੇ 'ਚੋਂ ਫੋਨ ਕਿਸੇ ਦਾ ਆ ਗਿਆ, ਕਿਉਂਕਿ ਦੇਖੋ ਬੰਦੇ ਹਰ ਪਾਸੇ ਸਭ ਦੇ ਹੁੰਦੇ ਨੇ।
ਬਿਲਕੁਲ।
ਉਹ ਰਿਕਾਰਡਿੰਗ ਕਿਤੇ ਮੇਰੇ ਕੋਲ ਵੀ ਆ ਗਈ ਤੇ ਮੈਨੂੰ ਸਲਾਹ ਇਹ ਦਿੱਤੀ ਸਾਡੇ ਵਕੀਲ ਨੇ ਵੀ ਤੁਸੀਂ ਆਪਣੇ ਵੱਲੋਂ ਵਾਇਰਲ ਕਰ ਦਿਓ, ਜੇ ਕੱਲ੍ਹ ਨੂੰ ਕੇਸ ਬਣਦਾ ਤੇ ਸਾਰਾ ਡਿਪਾਰਟਮੈਂਟ ਸਸਪੈਂਡ ਹੋਏਗਾ, ਵੀ ਇੰਨੀ ਕੌਨਫੀਡੈਂਸ਼ੀਅਲ ਜਿਹੜੀ ਹੈ ਉਹ ਬਾਹਰ ਕਿਵੇਂ ਨਿਕਲਦੀ ਹੈ।
ਹੂੰ ਬਿਲਕੁਲ।
ਸੋ ਮੈਂ ਵੀ ਲੀਕ ਕਰਤੀ ਦੱਸਣ ਵਾਸਤੇ ਕਿ ਮੇਰੇ ਕੋਲ ਮੈਂ ਪਾਵਰ 'ਚ ਹੈਗਾ ਵਾਂ।
ਹੂੰ ਅੱਜ ਮਨਦੀਪ ਸਿੰਘ ਖਾਲਸਾ ਚਲੋ ਉੱਥੋਂ ਹਾਰ ਗਏ, ਇਸ ਚੀਜ਼ ਨੂੰ ਕਿਸ ਤਰੀਕੇ ਦੇਖਦੇ ਹੋ? ਕਿਉਂਕਿ ਉਹਨਾਂ ਨੇ ਜਿਹੜਾ ਬਿਆਨ ਵੀ ਦਿੱਤਾ ਕਿ ਜੇ ਮੈਂ ਨਾ ਖੜਦਾ ਤਾਂ ਸ਼ਾਇਦ ਅੱਜ ਅਕਾਲੀ ਦਲ ਦੂਜਾ ਪੰਥ ਜਿੱਤ ਜਾਂਦਾ।
ਹੁਣ ਦਿੱਕਤ ਨਾ, ਲੋਕੀ ਉਹਨੂੰ ਉਹਨੂੰ ਨੈਗੇਟਿਵ ਲੈ ਰਹੇ, ਗਾਲਾਂ ਕੱਢ ਰਹੇ ਨੇ।
ਹੂੰ
ਉਹਨੇ ਕਿਹਾ ਕਿ ਅਗਰ ਮੈਂ ਨਾ ਖੜਦਾ ਤੇ ਕਾਸ਼ ਇਹ ਜਿੱਤ ਇਹ ਜਿੱਤ ਸਕਦੇ, ਮਤਲਬ ਮੇਰਾ ਖਲੋਣਾ ਅਕਾਲੀ ਦਲ ਜਿਹੜੇ ਵਾਰਸ ਵਾਰਸ ਪੰਜਾਬ ਦੀ, ਉਹਨਾਂ ਦੀ ਹਾਰ ਦਾ ਹਾਰ ਦਾ ਕਾਰਨ ਮੈਂ ਬਣ ਗਿਆ।
ਹੂੰ ਬਿਲਕੁਲ।
ਉਹ ਬਲੇਮ ਆਪਣੇ ਤੇ ਲੈ ਰਿਹਾ ਵਾ।
ਹੂੰ
ਠੀਕ ਹੈ, ਮੈਂ ਜਦੋਂ ਉਹਦਾ ਨੋਮੀਨੇ ਨੋਮੀਨੇਟ ਹੋਇਆ ਨਾ bhai mandeep singh, ਮੈਂ ਉਦੋਂ ਹੀ ਇਹ ਮੈਂ ਪੋਸਟ ਪਾਤੀ ਸੀ ਵੀ ਇੰਨੇ ਸਿੱਧੇ ਬੰਦੇ ਨੂੰ ਸਿਆਸਤ 'ਚ ਉਤਰਨਾ ਨਹੀਂ ਚਾਹੀਦਾ।
ਸਿਆਸਤ ਸਿੱਧੇ ਬੰਦੇ ਲਈ ਨਹੀਂ ਬਣੀ,
ਨਹੀਂ ਹੈਗੀ ਨਾ। ਹੁਣ ਉਹਦਾ ਸਿੱਧਾ ਭੋਲਾ ਜਿਹਾ ਬਿਆਨ ਹੈ, ਬੜੇ ਭਾਵੁਕ ਹੋ ਗਏ ਕਿ ਕਾਸ਼ ਮੈਂ ਵੀ ਹਾਰ ਗਿਆ ਤੇ ਉਹ ਵੀ ਹਾਰ ਗਏ, ਜੇ ਮੈਂ ਨਾ ਹੁੰਦਾ ਉਹ ਜਿੱਤ ਜਾਂਦੇ।
ਹੂੰ ਹੂੰ ਇੱਕ ਕੋਈ ਇੱਕ ਤਾਂ ਜਿੱਤਦਾ।
ਹਾਂ, ਹੁਣ ਲੋਕੀ ਉਹਨੂੰ ਗਾਲਾਂ ਨਹੀਂ ਕੱਢ ਰਹੇ।
ਬਿਲਕੁਲ। ਹੂੰ
ਯਾਰ ਤੁਸੀਂ ਮਤਲਬ ਜਿਹਨੇ ਫੇਸਬੁੱਕ ਤੇ ਬੈਠੇ ਨਾ, ਇਹਨਾਂ ਦਿਮਾਗ ਇੰਨਾ ਕੀ ਹੈ, ਉਹ ਉਹਦੀ ਭਾਵਨਾ ਨਹੀਂ ਸਮਝ ਪਾ ਰਹੇ, ਉਹਦੀ ਵੇਦਨਾ ਨਹੀਂ ਸਮਝ ਪਾ ਰਹੇ, ਉਹਨੂੰ ਗਾਲਾਂ ਕੱਢ ਰਹੇ ਆ। ਮੈਂ ਤਾਂ ਹੀ ਮਨਦੀਪ ਸਿੰਘ ਕਿਵੇਂ ਜਿੱਤ ਜਾਂਦਾ, ਉਹਦੇ ਕੋਲ ਪੈਸੇ ਹੈਗੇ ਆ।
ਮਨਦੀਪ ਸਿੰਘ ਖਾਲਸੇ ਦਾ ਜਿੱਤਣਾ ਜ਼ਰੂਰੀ ਸੀ ਇੱਥੋਂ,
ਬਹੁਤ ਜ਼ਰੂਰੀ ਸੀ।
ਕਾਰਨ
ਕਾਰਨ ਉਹਦਾ ਭਰਾ ਨੇ ਕੁਰਬਾਨੀ ਕੀਤੀ, ਉਹਨੇ ਆਪਣੀ ਜ਼ਮੀਨ ਵਾਸਤੇ ਬੰਦਾ ਮਾਰਿਆ, ਦੁਕਾਨ ਵਾਸਤੇ ਬੰਦਾ ਮਾਰਿਆ।
ਇੱਕ ਇੱਕ ਪਰਸਨਲ ਪੱਖ ਪਰਸਨਲ ਪੱਖ ਮੈਂ ਇੱਕ ਦੇਖਾਂ,
ਇੱਕ ਮਿੰਟ, ਇੱਕ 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 ਮਿੰਟ ਹੋ ਜਾਓ। ਉਹਨੇ ਕੀ ਨਿੱਜੀ ਕਾਰਨ ਵਾਸਤੇ ਬੰਦਾ ਮਾਰਿਆ? ਪੰਥ, ਉਹ ਪੰਥ ਵਾਸਤੇ ਮਾਰਿਆ ਨਾ, ਤੇ ਕੀ ਸਾਡਾ ਫਰਜ਼ ਨਹੀਂ ਬਣਦਾ ਉਹਦੀ ਟੇਕ ਕੇਅਰ ਕਰਨ ਦਾ?
ਜਦੋਂ ਉਹਨੇ ਸੁਧੀਰ ਸੂਰੀ ਦਾ ਕਤਲ ਕੀਤਾ, ਮੈਂ ਇੱਕ ਗੱਲ ਤੇ ਆਵਾਂ, ਮੇਰੀ ਗੱਲ ਸੁਣੋ।
ਇੱਕ ਮਿੰਟ, ਇੱਕ ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣੋ ਸੁਣੋ, ਉਹਦੇ ਪਿੱਛੇ ਕਿੰਨੇ ਜਾਣੇ ਜਾਂਦੇ ਆਪਾਂ bhai mandeep singh ਦੇ?
ਹੂੰ ਹੂੰ
ਤੁਸੀਂ ਗੱਲ ਸਮਝਣਾ, ਉਹਦੇ ਪਿੱਛੇ ਕਿੱਥੇ ਖੜੇ ਅਸੀਂ ਯਾਰ? ਜਦੋਂ ਭਰਾ ਸਾਨੂੰ ਚਾਹੀਦਾ ਵੀ ਜੋ ਹੋ ਗਿਆ ਹੋ ਗਿਆ, ਇਹ ਬੰਦਾ ਜਿਤਾਓ।
ਸੁਧੀਰ ਸੂਰੀ ਦਾ ਜਦੋਂ ਕਤਲ ਹੋਇਆ ਉਦੋਂ ਇੱਕ ਗੱਲ ਜ਼ਰੂਰ ਉੱਠੀ ਕਿ ਇਸ ਬੰਦੇ ਨੇ ਦੁਕਾਨ ਮੇਰੀ ਦੁਕਾਨ ਦੇ ਅੱਗੇ ਗੱਡੀ ਖੜੀ ਕੀਤੀ ਸੀਗੀ।
ਹਾਂ
ਆਪਾਂ ਦੋ ਤਿੰਨ ਵਾਰ ਇਹਨਾਂ ਨੂੰ ਕਿਹਾ ਕਿ ਅੱਗੋਂ ਗੱਡੀ ਪਰੇ ਕਰ ਲਓ, ਪਰ ਇਹਨਾਂ ਨੇ ਗੱਡੀ ਪਰੇ ਨਹੀਂ ਕੀਤੀ। ਗੁੱਸੇ 'ਚ sinny ਨੇ ਜਾ ਕੇ ਗੋਲੀ ਮਾਰਤੀ।
ਬਈ ਇੱਕ
ਇਹ ਗੱਲਾਂ ਸਟਾਰਟਿੰਗ 'ਚ ਸ਼ੁਰੂ ਤੋਂ ਹੋਈਆਂ।
ਇਹ ਜਦੋਂ ਨਾ ਕਿਸੇ ਚੀਜ਼ ਨੂੰ ਛੋਟਾ ਕਰਨਾ ਹੋਵੇ ਤਾਂ ਇੱਦਾਂ ਗੱਲਾਂ ਹੋ ਜਾਂਦੀਆਂ ਨੇ।
ਹੂੰ
ਤੁਸੀਂ ਦੱਸੋ ਵੀ ਇੱਕ ਬੰਦੇ ਨੂੰ ਸਿਰਫ ਸਿਰਫ ਉਹ ਵੀ ਇਸ ਲੈਵਲ ਦੇ ਬੰਦੇ ਨੂੰ ਸਿਰਫ ਗੱਡੀ ਖੜ੍ਹਨ ਕਰਕੇ ਫਿਰ ਗੋਲੀ ਮਾਰ ਦੇਗਾ? ਆ ਪਿਸਤੌਲ ਤੇ ਮੈਂ ਵੀ ਪਾਈ ਹੈ, ਸਾਡੀ ਗਲੀ ਬਲੌਕ ਹੈ, ਮੈਂ ਗੋਲੀ ਮਾਰਦਾ ਫਿਰ ਜਾ ਕੇ, ਹਾਲਾਂਕਿ ਉਹਨਾਂ ਵੱਡਾ ਬੰਦਾ ਵੀ ਨਹੀਂ ਹੈਗਾ।
ਹੂੰ ਅੱਜ ਉਹ ਪੰਥ ਲਈ ਲੜਿਆ, ਠੀਕ ਹੈ, sinny ਨੇ ਤੁਸੀਂ ਕਿਹਾ ਪੰਥ ਲਈ ਲੜਿਆ।
ਉਹ ਬਹਾਨਾ ਬਹਾਨਾ ਕੋਈ ਵੀ ਹੈ, ਪਰ ਉਹ ਲੜਾਈ ਪੰਥ ਦੀ ਸੀ ਨਾ।
ਹੂੰ ਹੂੰ
ਫਿਰ ਅੱਜ ਕਿੱਥੇ ਖਲੋਤਾ ਪੰਥ? ਫਿਰ ਉਹਦੇ ਭਰਾ bhai mandeep singh ਕਿੱਥੇ ਖਲੋਤੇ ਅਸੀਂ ਯਾਰ?
ਹੂੰ
ਅਸੀਂ ਕਿਵੇਂ ਖਾਲਸਾ ਦੀ ਮੰਗ ਕਰ ਸਕਦੇ ਹਾਂ ਯਾਰ?
ਆਈਐਸਓ ਚੁੱਕ ਲਾ।
ਅਸੀਂ ਕਿਵੇਂ ਕਹੀਏ ਸਾਨੂੰ ਖਾਲਸਾ ਚਾਹੀਦਾ? ਸਾਡੀ ਕਿਰਦਾਰ ਹੈ ਖਾਲਸਾ ਲੈਣ ਦਾ? ਜਿਨ੍ਹਾਂ ਨੇ ਖਾਲਸਾ ਵਿੱਚ ਜਾਨਾਂ ਦੇ ਦਿੱਤੀਆਂ, ਅਸੀਂ ਉਹਨਾਂ ਦੇ ਬੱਚੇ ਸਾਂਭ ਲਏ ਫਿਰ, ਅਸੀਂ ਉਹਨਾਂ ਦੇ ਪਰਿਵਾਰ ਸਾਂਭ ਲਏ ਫਿਰ, ਅਸੀਂ ਤੇ ਅਸੀਂ ਤੇ ਰੋਲਣ ਵਾਸਤੇ ਲਾਤੇ ਨੇ ਦਰਦ, ਅਸੀਂ ਭਿਖਾਰੀ ਬਣਾਤੇ ਸੀ।
ਹੂੰ
ਮੈਂ ਇੱਕ ਗੱਲ ਹੋਰ, ਜੋ ਭਾਈ ਸਰਬਜੀਤ ਖਲੋ ਖਲੋਤਾ ਸੀ ਨਾ, ਮੈਂ ਕਿਹਾ ਸੀ ਇਹਨੂੰ ਨਹੀਂ ਖਲੋਣਾ ਚਾਹੀਦਾ, ਕਿਉਂਕਿ ਉਹਦੇ ਅੰਦਰ ਗਟਸ ਨਹੀਂ ਆ ਸਕਦੇ।
ਹੂੰ ਬਿਲਕੁਲ।
ਜੇ ਮਾਂ ਨੇ ਆਪਣਾ ਪੁੱਤਰ ਐਂ ਪਾਲਿਆ ਹੋਵੇ ਨਾ, ਤੇ ਪੁੱਤਰ ਨੇ ਐਂ ਐਂ ਕਰਕੇ ਪੈਸੇ ਲਏ ਹੋਣ, ਉਹ 'ਚ ਗਟਸ ਨਹੀਂ ਆ ਸਕਦੇ।
ਹੂੰ
ਮੈਂ ਇਸ ਕਰਕੇ ਮੈਂ ਸਿਰਫ ਭਾਈ ਸਰਬਜੀਤ ਸਿੰਘ ਦੇ ਇਲੈਕਸ਼ਨ ਦੇ ਖਿਲਾਫ ਸੀਗਾ ਵੀ ਇਹਨੂੰ ਨਹੀਂ ਖਲੋਣਾ ਚਾਹੀਦਾ, ਇਹਦੇ ਅੰਦਰ ਉਹ ਦਮ ਨਹੀਂ।
ਹੂੰ
ਜਿਸ ਬੰਦੇ ਨੇ ਮੰਗ ਮੰਗ ਖਾਧਾ, ਕੌਮ ਨੇ ਪੰਥ ਦਾ ਯੋਧੇ ਦਾ ਮੁੰਡਾ ਮੰਗਤਾ ਬਣਾਤਾ ਨਾ। ਹੁਣ ਕੀ ਭਾਈ ਜਦੋਂ ਸਰਬਜੀਤ ਸਿੰਘ ਬੋਲਦੇ ਆ, ਉਹਦੀ ਆਵਾਜ਼ 'ਚ ਗੜਕ ਹੈਗੀ ਆ?
ਹੂੰ
ਜ਼ਿੰਦਗੀ ਸਾਰੀ ਮੰਗ ਕੇ ਖਾਧੀ ਉਸ ਬੱਚੇ ਨੇ, ਉਹ ਕਿਵੇਂ ਹਿੱਕ ਠੋਕੇਗਾ ਆਪਣੀ?
ਹੂੰ
ਕਿਸੇ ਵੀ ਸ਼ਹੀਦ ਸਿੰਘ ਦੇ ਬੱਚੇ ਨੂੰ ਇਲੈਕਸ਼ਨ 'ਚ ਨਹੀਂ ਉਤਰਨਾ ਚਾਹੀਦਾ, ਕਿਉਂਕਿ ਕੌਮ ਨੇ ਮੰਗਤੇ ਬਣਾਤੇ ਆ, ਉਹ ਐ ਜ਼ਿੰਦਗੀ ਜੀਂਦੇ ਆ।
ਬਿਲਕੁਲ। ਜਿਹੜੀ ਸ਼ਹੀਦ ਸਿੰਘ ਸਿੰਘ ਕਰਕੇ ਇੱਜ਼ਤ ਬਣੀ, ਉਹ ਮੈਨੂੰ ਲੱਗਦਾ ਉਹ ਗਵਾ ਲੈਂਦੇ ਆ ਇੱਜ਼ਤ।
ਮੈਂ ਇੱਕ ਸੁਣ ਲਓ ਗਵਾਲ, ਮੈਂ ਸੁਣ ਲਓ, ਮੈਂ ਘਰਾਂ ਜਾਂਦਾ ਵਾਂ, ਮੈਂ ਬੰਦ ਕਰਤਾ ਵਾ।
ਹੂੰ
ਬਾਬਾ ਜੀ ਮੇਰੇ ਪੈਰਾਂ 'ਚ ਬਹਿੰਦੇ, ਮੱਥੇ ਟੇਕਦੇ ਨੇ ਆ ਕੇ, ਕਿਉਂਕਿ ਮੈਂ ਕੁਝ ਦੇ ਕੇ ਜਾਣਾ।
ਵਾਹਿਗੁਰੂ।
ਮੈਂ ਜਾਣਾ ਹੀ ਬੰਦ ਕਰਤਾ। ਮੈਂ ਅਕਾਊਂਟ 'ਚ ਹੀ ਪੈਸੇ ਲਓ ਜੀ ਤੁਸੀਂ।
ਹੂੰ
ਦੂਜੀ, ਮੈਂ ਥਰਡ ਪਾਰਟੀ ਯੂਜ਼ ਨਹੀਂ ਕਰਦਾ। ਕੋਈ ਐਨਜੀਓ ਨਹੀਂ ਹੈਗੀ ਕਿ ਮੈਂ ਚੱਲ ਤੂੰ ਜਾ, ਮੈਂ ਤੈਨੂੰ ਪਹਿਲਾਂ ਮੈਂ ਤੈਨੂੰ ਹਾਇਰ ਕਰਾਂ, ਤੈਨੂੰ ਸੈੱਲ ਫੋਨ ਦੇਵਾਂ, ਗੱਡੀ ਦਾ ਤੇਲ ਦਾ ਖਰਚਾ।
ਹੂੰ
ਜਿਹੜਾ ਮੈਂ ਸਿੱਧੇ ਅਕਾਊਂਟ 'ਚ ਪੈਸੇ ਪਾਓ, ਆਹ ਨੂੰ ਗੱਲ ਕਰੋ।
ਹੂੰ
ਇੱਕ ਤੇ ਉਹਨਾਂ ਨੂੰ ਮੰਗਤੇ ਹੋਣ ਦਾ ਅਹਿਸਾਸ ਨਹੀਂ ਹੁੰਦਾ।
ਬਿਲਕੁਲ।
ਮਾਂ ਨੂੰ ਮਾਂ ਕਹੋ, ਭੈਣ ਨੂੰ ਭੈਣ ਕਹੋ।
ਹੂੰ
ਇੱਕ ਇੱਥੇ ਬੜਾ, ਉਹ ਵੀ ਇਸ ਵੇਲੇ ਜੇਲ੍ਹ 'ਚ ਹੀ ਹੈ। ਕਿਸੇ ਸ਼ਹੀਦ ਸਿੰਘ ਦੀ ਭੈਣ ਨੂੰ ਮੈਨੂੰ ਕਿਹਾ ਵੀ ਵੀਰੇ ਮੇਰਾ ਨਾ ਕੋਠਾ ਕੱਚਾ ਹੈ, ਪਵਾ ਦੇਗਾ? ਮੈਂ ਪੁੱਤ ਮੈਂ ਤੇ ਕੰਮ ਹੀ ਨਹੀਂ ਕਰਦਾ ਹਨਾ, ਮੈਂ ਕਿਸੇ ਨੂੰ ਭੇਜ ਦਿੰਦਾ। ਉਹਦਾ ਫੋਨ ਆਇਆ, ਕਹਿੰਦੀ ਵੀਰੇ ਨਹੀਂ ਸੀ ਕਰਨਾ ਤੇ ਨਾ ਕਰਦੇ, ਇਹ ਗੰਦੇ ਬੰਦੇ ਨੇ ਮੇਰੇ ਘਰ ਕਿਉਂ ਭੇਜੇ? ਮੈਂ ਕੀ ਹੋਇਆ? ਕਹਿੰਦੀ ਮੈਨੂੰ ਕਿਹਾ ਮੇਰਾ ਬੰਦਾ ਮੈਨੂੰ ਛੱਡ ਕੇ ਕਹਿੰਦਾ ਤੈਨੂੰ ਮੈਂ ਰੱਖ ਲੈਂਦਾ।
ਵਾਹਿਗੁਰੂ।
ਸਮਝੇ ਗੱਲ? ਮੈਂ ਕੰਮ ਹੀ ਬੰਦ ਕਰਤੇ ਸ਼ਹੀਦ ਸਿੰਘ ਵਾਲੇ।
ਹੂੰ
ਜਿੰਨੀਆਂ ਜਦੋਂ ਰਵੀ ਸਿੰਘ ਦਾ ਪੰਗਾ ਪਿਆ, ਮੈਂ ਸਾਰੇ ਬੰਦੇ ਡਾਇਰੈਕਟ ਕਰਤੇ ਸੀਗੇ। ਇਹ ਤਿੰਨ ਤਿੰਨ ਹਜ਼ਾਰ ਰੁਪਈਆ ਦੋ ਦੋ ਮਹੀਨੇ ਰਵਾ ਕੇ ਦਿੰਦੇ ਨੇ, ਤੇ ਉਹਨਾਂ ਅਕਾਊਂਟਾਂ 'ਚ ਪੰਦਰਾਂ ਪੰਦਰਾਂ ਹਜ਼ਾਰ, ਤੀਹ ਤੀਹ ਸਿੱਧਾ ਆਉਣਾ ਸ਼ੁਰੂ ਹੋ ਗਿਆ ਸੀਗਾ। ਸਿੱਧੇ ਪੈਸੇ ਦਿਓ ਨਾ ਤੁਸੀਂ, ਆਓ ਲੱਭੋ ਪਰਿਵਾਰਾਂ ਨੂੰ, ਉਹਨੂੰ ਭੈਣ ਨੂੰ ਭੈਣ ਕਹੋ, ਮਾਂ ਨੂੰ ਮਾਂ ਕਹੋ, ਪੁੱਤ ਨੂੰ ਪੁੱਤ ਕਹੋ।
ਹੂੰ ਬਿਲਕੁਲ ਬਿਲਕੁਲ। ਭਾਈ ਸਾਹਿਬ, ਆਖਰੀ ਸਵਾਲ ਤੇ ਉਹਨਾਂ ਮਨਦੀਪ ਸਿੰਘ ਖਾਲਸਾ ਨੂੰ ਮੈਨੂੰ ਲੱਗਦਾ ਕਿ ਇਹ ਜ਼ਿਕਰ ਜ਼ਰੂਰ ਹੋਇਆ, ਆਪਣੇ ਅੰਦਰ ਇਹ ਫੀਲ ਕੀਤਾ ਉਹਨੇ ਕਿ ਮੈਂ ਨਾ ਖੜਦਾ ਤੇ ਅੱਜ ਪੰਥ ਜ਼ਰੂਰ ਜਿੱਤ ਜਾਂਦਾ।
ਹੂੰ ਹਾਂ, ਜਿੱਤ ਜਾਂਦਾ।
ਪਰ ਅੱਜ ਮੈਨੂੰ ਲੱਗਦਾ ਸਿੱਖ ਕੌਮ ਨੂੰ ਸੁਨੇਹਾ ਜ਼ਰੂਰ ਚੱਲ ਗਿਆ ਕਿ ਤੁਹਾਨੂੰ ਸਭ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈਗੀ।
ਨਹੀਂ ਹੋ ਸਕਦੇ ਨਾ ਜੀ ਨਾ, ਭੁੱਲ ਜਾਓ, ਕਿਵੇਂ ਹੋ ਜਾਣਗੇ?
ਨਹੀਂ ਹੋ ਸਕਦੇ। ਹਰ ਕਿਸੇ ਨੂੰ ਪ੍ਰਧਾਨ ਬਣਨ ਦੀ ਆਪਣੀ ਹੈਗੀ ਹੈ ਕਿ ਮੈਂ ਪ੍ਰਧਾਨ ਰਵਾਂ ਹਰ ਇੱਕ ਪਾਰਟੀ ਦਾ।
ਇੱਕ ਜੋਕ ਚੱਲਦਾ, ਹੁਣ ਮੈਨੂੰ ਪਤਾ ਨਹੀਂ ਉਹ ਸੱਚਾਈ ਹੈ ਕਿ ਝੂਠ ਹੈ। ਕਹਿੰਦੇ ਇੰਦਰਾ ਗਾਂਧੀ ਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੂੰ ਸਿੱਖਾਂ ਨਾਲ ਲੜਦੀ ਕਿਉਂ ਪਈ ਆ?
ਹੂੰ
ਤੂੰ ਉਹਨੂੰ ਕਿਹਾ ਵੀ ਪੰਜਾਬ ਨੂੰ ਅਲੱਗ ਦੇਸ਼ ਬਣਾ ਦਿੰਦੀ ਆ, ਜਿੰਨੇ ਪ੍ਰਧਾਨ ਮੰਤਰੀ ਬਣਨ ਦਿੱਲੀ ਆ ਜਾਓ, ਕੋਈ ਸਿੱਖ ਅੰਬਾਲਾ ਟੱਪੇਗਾ ਨਹੀਂ।
ਹੂੰ ਅੱਛਾ।
ਇਹੋ ਗੱਲ ਮੈਂ ਆਖੀ ਸੀਗੀ ਵੀ ਤੁਸੀਂ ਕਿਉਂ ਆਪਣੇ ਮੱਥੇ ਕਲੰਕ ਲੈਂਦੇ ਪਏ ਹੋ ਸ਼ਹੀਦ ਸਿੰਘ ਨੂੰ ਬੰਦੀ ਕਰਨ ਦਾ? ਛੱਡ ਦੋ ਨਾ ਬੰਦੀ ਸਿੰਘ, ਇਹਨਾਂ ਆਪੇ ਮਾਰ ਲੈਣੇ ਸਿੱਖਾਂ ਨੇ। ਜਿਹੜੇ ਬੰਦੇ ਬਾਹਰ ਉਹਨਾਂ ਦੱਸੋ ਕੀ ਹਾਲਾਤ ਨੇ।
ਹੂੰ
ਮਤਲਬ ਇੱਥੋਂ ਤੱਕ ਮੈਂ ਡਰਾਫਟਿੰਗ ਕਰ ਚੁੱਕਾ ਹਾਂ ਭਰਾ, ਪੈਰੀਂ ਪੈ ਚੁੱਕਾ ਹਾਂ ਵੀ ਤੁਸੀਂ ਛੱਡ ਦਿਓ ਇਹਨਾਂ ਨੂੰ।
ਕੋਈ ਕਿਸੇ ਮਸਲੇ ਦਾ ਹੱਲ ਨਹੀਂ ਹੋ ਸਕਦਾ।
ਨਹੀਂ ਨਹੀਂ ਹੋ ਸਕਦਾ।
ਸਿੱਖ ਕੌਮ ਕਿੱਦਾਂ ਅੱਗੇ ਆਏਗੀ, ਪੰਥ ਕਿੱਦਾਂ ਵਧੇਗਾ?
ਇਹਦੇ ਕਲਗੀਧਰ ਜੋ ਕਰੇ ਕਿਰਪਾ ਕਰੇ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ ਮੇਰੇ ਕੋਲ। ਮੈਂ ਦੋ ਸਾਲ ਮੇਰੇ ਇੱਥੇ ਬੈਠੇ ਨੂੰ ਹੋ ਗਏ ਨੇ, ਮੈਨੂੰ ਕੱਖ ਨਹੀਂ ਸਮਝ ਆ ਰਹੀ ਵੀ ਕੀ ਕਰਨਾ ਇੱਥੇ।
ਉਲਝਣਾਂ ਪਈਆਂ ਹੋਈਆਂ ਪੰਥ 'ਚ।
ਪੰਥ 'ਚ ਨਹੀਂ, ਪੰਜਾਬ 'ਚ ਪੰਥ ਠੀਕ ਹੈ, ਦਿੱਲੀ ਵਾਲੇ ਸਿੱਖ ਠੀਕ ਨੇ, ਬੰਗਲੌਰ ਵਾਲੇ ਸਿੱਖ ਠੀਕ ਨੇ, ਬੰਬੇ ਵਾਲੇ ਸਿੱਖ ਠੀਕ ਨੇ, ਪੰਜਾਬ ਦਾ ਸਿੱਖ ਉਲਝਿਆ ਹੋਇਆ ਪੰਜਾਬੀਅਤ ਦੇ ਵਿੱਚ।
ਹੂੰ ਹੂੰ ਬਿਲਕੁਲ। ਪੰਜਾਬ ਦੇ ਸਿੱਖ ਉਲਝੇ ਨੇ। ਹੂੰ
ਪੰਜਾਬੀ ਤੇ ਸਿੱਖ ਦੋ ਚੀਜ਼ਾਂ ਨੇ, ਇਹ ਯਾਦ ਰੱਖਿਓ।
ਹੂੰ ਬਿਲਕੁਲ।
ਪਰ ਸਿੱਖ ਪੰਜਾਬੀਅਤ 'ਚ ਉਲਝ ਕੇ ਰਹਿ ਗਿਆ। ਲੜਾਈ ਜਿਹੜੀ ਜ਼ਮੀਨ ਦੀ ਹੈ ਉਹ ਸਿਆਸਤ ਦੀ ਲੜਾਈ ਹੈ, ਧਰਮ ਹੋਰ ਚੀਜ਼ ਹੈ।
ਹੂੰ
ਇਹਨਾਂ ਧਰਮ ਨੂੰ ਸਿਆਸਤ 'ਚ ਉਲਝਾ ਲਿਆ ਹੋਇਆ ਹੈ।
ਇਸੇ ਕਰਕੇ ਫਸੇ ਹੋਏ ਨੇ। ਇਸੇ ਇਹਨਾਂ ਦਾ ਕੋਈ ਹੱਲ ਨਹੀਂ ਹੈ। ਧਰਮ ਇੱਕ ਸ਼ੁੱਧ ਚੀਜ਼ ਸੀਗੀ ਜਿਹਨੇ ਤੁਹਾਨੂੰ ਉਤਾਂਹ ਚੱਕਣਾ ਸੀ। ਸਿਆਸਤ ਗੰਦਗੀ ਹੈ, ਤੁਹਾਨੂੰ ਥੱਲੇ ਖਿੱਚੇਗੀ।
ਹੂੰ
ਇਹਨਾਂ ਨੇ ਤਾਂ ਨਹੀਂ ਚੜ੍ਹੇ ਇਹ ਧਰਮ। ਹੁਣ ਜਿਹੜਾ ਬੰਦਾ ਮੈਂ ਮੋਨਾ ਵੇ ਨਾ, ਜਿਵੇਂ ਭਗਵੰਤ ਮਾਨ ਨੇ ਪੱਗ ਬੰਨੀ, ਇਹ ਕੋਈ ਭੰਡ ਜਿਹਾ ਜਿਹੜਾ ਉਹ ਵੀ ਪੱਗ ਬੰਨੀ ਫਿਰਦਾ ਸੀਗਾ।
ਹੂੰ
ਹੁਣ ਬੱਬੂ ਮਾਨ ਦਾ ਭਰਾ ਪੱਗ ਬੰਨੀ ਬੈਠਾ ਵਾ, ਫਿਰ ਇੱਕ ਹੋਰ ਹੋਰ ਬੰਦੇ ਰਾਜਾ ਵੜਿੰਗ ਪੱਗ, ਜਿਹੜਾ ਪੱਗ ਬੰਨ੍ਹਦਾ ਮੈਂ ਕਹਿੰਦਾ ਸਿਆਸਤ ਚ ਆਉਣ ਲੱਗਾ ਜੇ।
ਹੂੰ ਕਰਮਜੀਤ ਅਨਮੋਲ ਸੀਗਾ ਉਹ ਵੀ।
ਇਹਨਾਂ ਨੂੰ ਇਹ ਪਤਾ, ਇਹਨਾਂ ਨੂੰ ਹਾਂ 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 ਇਹ ਇਹਨਾਂ ਨੂੰ ਪਤਾ ਲੱਗ ਗਿਆ ਵੀ ਖੋਤੇ ਨੂੰ ਪੱਗ ਬੰਨ੍ਹੋ ਉਹਨੂੰ ਜਿਤਾ ਦੇਣਗੇ,
ਹਾਂ, ਤੁਹਾਡੇ ਮੁਤਾਬਕ ਜੇਕਰ ਮੈਂ ਸਮਝਾਂ, ਮਨਕੀਰਤ ਔਲਖ ਨੇ ਸੇਵਾ ਕੀਤੀ ਹੜ੍ਹਾਂ ਦੇ ਵਿੱਚ, ਦਸਤਾਰ ਵੀ ਸਜਾਈ, ਤਾਂ ਉਹ ਵੀ ਸਿਆਸਤ ਚ ਆਊਗਾ।
ਸਿਆਸਤ ਚ ਆਊ। ਉਹ ਸੌ ਟਰੈਕਟਰ ਕਿੱਥੇ ਗਿਆ ਉਹਦਾ ਆਇਆ?
ਹਾਂ,
ਜਾਂ ਤੁਸੀਂ ਮੈਨੂੰ ਇਹ ਦੱਸੋ ਕਿਸੇ, ਜਿਵੇਂ ਮੇਰਾ ਮਿਸ਼ਨ ਹੈ, ਮੈਂ ਜਦੋਂ ਪਹਿਲੀ ਇੰਟਰਵਿਊ ਕੀਤੀ ਮੈਨੂੰ ਪੱਤਰਕਾਰ ਬੜਾ ਗੁੱਸੇ ਸੀਗਾ, ਉਹ ਉਹ ਨਾ ਕੋਈ ਖਾੜਕੂ ਸਿੰਘ ਹੀ ਰਹਿ ਚੁੱਕਾ ਹੋਇਆ, ਕਹਿੰਦਾ ਤੁਹਾਡੇ ਅੱਗੇ ਬੜੇ ਅੱਗੇ ਲੜਾਈ ਪਾ ਕੇ ਚੱਲ ਜਾਂਦੇ ਨੇ।
ਅੱਛਾ।
ਮੈਂ ਕਿਹਾ ਸਰਦਾਰ ਸਾਹਿਬ ਇੱਕ ਸਾਲ ਬਾਅਦ ਤੁਹਾਨੂੰ ਮਿਲਾਂਗਾ, ਮੈਂ ਕਿਸੇ ਦੂਜੇ ਮੁੱਦੇ ਤੇ ਨਹੀਂ ਬੋਲਾਂਗਾ।
ਹੂੰ ਹੂੰ
ਅੱਜ ਹੀ ਮੈਂ ਉਸੇ ਕਨਵਰਜਨ ਦੇ ਮੁੱਦੇ ਤੇ ਲੱਗਾ ਹੋਇਆ।
ਹੂੰ
ਪੰਜਾਬ 'ਚ ਫੈਲ ਰਹੀ ਜਿਹੜੀ ਹੈ ਇਸਲਾਮਿਕ ਜਿਹੜੀ ਹਵਾ ਹੈ ਉਹਦੇ ਖਿਲਾਫ ਲੱਗਾ ਹੋਇਆ। ਜਿਹੜੀ ਸਾਡੀ ਧੀਆਂ ਜਾ ਰਹੀਆਂ ਨੇ, ਅਜੇ ਨਹੀਂ ਲੋਕਾਂ ਨੇ ਭੁੱਲ ਜਾਣਾ ਵਾ।
ਹੂੰ
ਤੁਸੀਂ ਮਾਰਚ ਛੱਬੀ ਦੀ ਵੇਟ ਕਰੋ, ਮੈਂ ਤਬਾਹੀ ਫੇਰਾਂਗਾ ਤੁਹਾਨੂੰ, ਉਹ ਅੰਕੜੇ ਕੱਢਾਂਗਾ ਜਿਹੜੇ ਸਿੱਖਾਂ ਦਾ ਦਿਮਾਗ ਹਿਲਾ ਦੇਣਗੇ। ਸਭ ਕੁਝ ਮੈਂ ਡਾਟਾ, ਕਿਉਂਕਿ ਜਿਹੜੇ ਮੈਨੂੰ ਜਾਣਦੇ ਨੇ ਉਹਨੂੰ ਇਹ ਪਤਾ ਕਿ ਮੈਂ ਹਮੇਸ਼ਾ ਪਹਿਲਾਂ ਪੇਪਰ ਵਰਕ ਕਰਦਾ ਵਾਂ, ਉਹਦੇ ਬਾਅਦ ਮੈਂ ਮੂੰਹ ਖੋਲਦਾ ਵਾਂ, ਮੈਂ ਬਕਵਾਸ ਨਹੀਂ ਕਰਦਾ।
ਹੂੰ ਬਿਲਕੁਲ, ਹਰ ਚੀਜ਼ ਦੇ ਉੱਪਰ ਰਿਸਰਚ ਕਰਨੀ ਜ਼ਰੂਰੀ ਹੈ।
ਹੁਣ ਮੈਂ ਅਜੇ ਨਹੀਂ ਬੋਲਾਂਗਾ ਕਿਉਂਕਿ ਲੋਕਾਂ ਨੂੰ ਭੁੱਲ ਜਾਣਾ ਵਾ। ਮੈਂ ਮਾਰਚ ਤੋਂ ਬਾਅਦ ਤੁਹਾਨੂੰ ਦੱਸਾਂਗਾ ਤੁਹਾਡਾ ਜ਼ਮੀਰ ਕਿੰਨਾ ਕੁ ਜਾਗਦਾ, ਤੁਸੀਂ ਕਿੱਥੇ ਖਲੋਤੇ ਹੋਏ ਹੋ।
ਹੂੰ
ਔਰ ਅੱਜ ਵੀ ਮੇਰੇ ਕੋਲ ਉਹੀ ਮੁੱਦੇ ਨੇ।
ਹੂੰ
ਤੁਸੀਂ ਕਿਸੇ ਚੈਨਲ ਤੇ ਮੈਨੂੰ ਤੀਜਾ ਮੁੱਦਾ ਵਿਖਾ ਦਿਓ। ਅੱਜ ਵੀ ਕ੍ਰਿਸਚੀਅਨਿਟੀ ਦੀ ਜਿਹੜੀ ਕਨਵਰਜਨ ਹੈ, ਇਸਲਾਮਿਕ ਜਿਹੜੀ ਕਨਵਰਜਨ, ਉੱਤੇ ਮੈਂ ਬੈਠਾ ਹੋਇਆ।
ਹੂੰ
ਬਾਕੀ ਹਾਂ, ਤੁਸੀਂ ਸ਼ਹੀਦ ਸਿੰਘਾਂ ਦੀ ਗੱਲ ਛੇੜੀ ਹੈ ਤੇ ਮੈਂ ਤੁਹਾਨੂੰ ਆਪਣਾ ਦੁੱਖ ਦੱਸਦਾ ਕਿ ਇਹ ਸਿੱਖਾਂ ਨੇ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ।
ਹੂੰ ਬਿਲਕੁਲ। ਪੰਥ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਪੰਥ ਸਿੰਘ ਗੁਰਬਾਣੀ ਦੇ ਨਾਲ ਲੱਗੋ, ਕਲਗੀ ਤੁਹਾਨੂੰ ਅਰਦਾਸ ਕਰਿਆ ਕਰੋ ਤੇ ਧਰਮ ਨੂੰ ਤੇ ਸਿਆਸਤ ਨੂੰ ਅੱਡ ਕਰਕੇ ਦੇਖੋ। ਇਹ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਰ ਸਕਦਾ।
ਧਰਮ ਤੇ ਸਿਆਸਤ ਬਰਾਬਰ ਨਹੀਂ ਹੋ ਸਕਦੀ।
ਨਹੀਂ, ਧਰਮ ਹਮੇਸ਼ਾ ਉੱਚਾ ਰਹੇਗਾ, ਧਰਮ ਉੱਚਾ ਰਹੇਗਾ।
ਧਰਮ ਠੀਕ ਹੈ ਉੱਚਾ ਰੱਖ ਲਿਆ, ਪਰ ਨਾਲ ਦੇ ਨਾਲ ਸਿਆਸਤ ਵੀ ਤਾਂ ਜ਼ਰੂਰੀ ਹੈ ਨਾ। ਪਰ ਆਪਣੇ ਆਪਣੇ ਜੇਕਰ ਧਰਮੀ ਨੇ ਤੇ ਉਹ ਸਿਆਸਤ ਬਹੁਤ ਥੱਲੇ ਰੱਖ ਕੇ ਬੈਠੇ ਨੇ।
ਪਰ ਸਿਆਸਤ ਧਰਮ ਦੇ ਲਾਗੇ ਨਹੀਂ ਹੈਗੀ ਸਾਡੇ
ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਨਾ। ਸਿਆਸਤ ਧਰਮ ਨਾਲ ਕਿੱਥੇ ਖਲੋਤੀ ਹੈ? ਯੂਪੀ ਦੇ ਵਿੱਚ।
ਹੂੰ
ਯੋਗੀ, ਮੋਦੀ, ਅਮਿਤ ਸ਼ਾਹ ਇਹ ਧਰਮ ਦੇ ਤੇ ਸਿਆਸਤ ਨਹੀਂ ਕਰ ਰਹੇ, ਹਿੰਦੂਇਜ਼ਮ ਦੇ ਸਿਆਸਤ ਨਹੀਂ ਕਰਦੇ ਪਏ।
ਹੂੰ
ਇਹ ਸਿਆਸਤ ਧਰਮ ਇੱਕ ਹੈ। ਜਿਹੜੀ ਬੰਗਾਲ ਦੀ ਹੈ ਹਾਂ ਮਮਤਾ ਬੈਨਰਜੀ, ਉਹ ਇਸਲਾਮਿਕ ਸਿਆਸਤ ਨਹੀਂ ਕਰ ਰਹੀ, ਧਰਮ ਨਾਲ ਕਰ ਰਹੀ ਹੈ।
ਧਰਮ ਦੇ ਨਾਲ ਸਿਆਸਤ ਜ਼ਰੂਰੀ ਹੈ। ਹੂੰ
ਮੈਨੂੰ ਇਹ ਦੱਸ ਦਿਓ ਵੀ ਸਿੱਖ ਧਰਮ ਨਾਲ ਸਿਆਸਤ ਕਿੱਥੇ ਕਰਦੇ ਪਏ ਨੇ, ਜਿਹੜਾ ਮੇਰਾ ਸਵਾਲ ਹੈ।
ਕੋਈ ਐਸਾ ਸੱਚਾ ਸਿੱਖ ਜਿਹੜਾ ਆਪਣਾ ਸੀਐਮ ਹੋਵੇ ਪੰਜਾਬ ਦਾ, ਤੁਹਾਨੂੰ ਲੱਗਦਾ ਹੋਵੇ ਜੋ ਜੋ ਆਉਣ ਵਾਲਾ ਸੀਐਮ ਬਣ ਸਕਦਾ?
ਉਹ ਅੱਜ ਨਹੀਂ, ਉਹ ਬਾਬਾ ਜੀ ਜਿਹੜਾ ਆਉਣ ਵਾਲਾ ਸੀ ਉਹਦੇ ਡਿਬਰੂਗੜ੍ਹ ਬੈਠਾ ਵਾ।
ਹੂੰ
ਤੁਸੀਂ ਤੁਸੀਂ ਤੁਹਾਨੂੰ ਅਸੀਂ ਤਾਂ ਕੱਲ੍ਹ ਦੀ ਗੱਲਾਂ ਕਰਦੇ ਪਏ ਹਾਂ।
ਜੇ ਤੋਂ ਉਮੀਦ ਸੀਗੀ।
ਆਪਣਾ ਆਪਣਾ ਸੀਐਮ ਸਿੱਖ ਦੀ ਗੱਲ ਕਰ ਰਹੇ ਹੋ ਤੁਸੀਂ, ਸਿੱਖ ਦਾ ਜ਼ਿਕਰ ਕੀਤਾ, ਅੰਮ੍ਰਿਤਪਾਲ ਦਾ ਜ਼ਿਕਰ ਕਰਤਾ, ਉਹ ਇਸ ਕਰਕੇ ਸੀਐਮ ਨਹੀਂ ਬਣ ਪਾ ਰਹੇ ਕਿ ਆਪਣੀ ਇੱਕ ਕਮਿਊਨਿਟੀ ਛੋਟੀ ਹੈ?
ਨਹੀਂ, ਸਾਡੀ ਸੋਚ ਛੋਟੀ ਹੈ।
ਹੂੰ
ਉਹਨੂੰ ਸਿੱਖ ਹੋਣ ਦੀ ਸਜ਼ਾ ਮਿਲਦੀ ਪਈ ਹੈ, ਉਹਨੂੰ ਸਿੱਖੀ ਬਾਰੇ ਬੋਲਣ ਦੀ ਸਜ਼ਾ ਮਿਲਦੀ ਪਈ ਹੈ। ਅੰਮ੍ਰਿਤਪਾਲ ਨੂੰ ਸਿੱਖੀ ਬਾਰੇ ਬੋਲਣਾ ਨਹੀਂ, ਤੂੰ ਸਾਰੇ ਤੂੰ ਸਾਂਝੀਵਾਲਤਾ ਦੀ ਗੱਲ ਕਰਨਾ, ਤੂੰ ਹਿੰਦੂਆਂ ਨੂੰ ਗੱਲ ਕਰ।
ਬਿਲਕੁਲ। ਹੂੰ
ਬਾਬਾ ਜੀ, ਇਹ ਰਿਸਕ ਬੜਾ ਵੱਡਾ ਹੈ। ਯੋਗੀ ਨੇ ਲਿਆ ਰਿਸਕ, ਨਿਰੋਲ ਹਿੰਦੂਇਜ਼ਮ ਦੀ ਗੱਲ ਕਰ ਰਿਹਾ ਨਾ, ਅਮਿਤ ਸ਼ਾਹ ਕਰ ਰਿਹਾ ਨਾ, ਮੋਦੀ, ਕਿੰਨੀਆਂ ਗਾਲਾਂ ਅਸੀਂ ਕੱਢ ਰਹੇ ਹਾਂ।
ਹੂੰ
ਹਾਲਾਂਕਿ ਸਾਡੇ ਖਿਲਾਫ ਨਹੀਂ ਆ ਉਹ, ਉਹ ਮੁਸਲਮਾਨਾਂ ਨਹੀਂ, ਮੁਸਲਮਾਨਾਂ ਖਿਲਾਫ ਨੇ।
ਰਾਜੋ ਪਾਵਰ ਚ ਨੇ। ਹੂੰ
ਜਿਸ ਅਸੀਂ ਆਰ ਐਸ ਐਸ ਨੂੰ ਗਾਲਾਂ ਕੱਢਦੇ ਹਾਂ, ਉਹ ਕੱਛੀਆਂ ਪਾਈਆਂ ਨੇ, ਪਰ ਆਪਣੇ ਬੰਦੇ ਉਹਨਾਂ ਸੀਐਮ ਬਣਾ ਲਏ। ਤੁਸੀਂ ਕੀ ਕੀਤਾ ਹੁਣ ਤੱਕ?
ਹੂੰ
ਮੇਰਾ ਕੰਮ ਹੈ ਅਗਰ ਦੁਸ਼ਮਣ ਨਾ ਉਹ ਤੋਂ ਸਿੱਖੋ।
ਹੂੰ
ਮੈਂ ਰਾਮ ਰਹੀਮ ਤੇ ਰਿਸਰਚ ਕਰਦਾ ਹੁੰਦਾ ਵੀ ਯਾਰ ਇਹ ਬੰਦੇ ਦੇ ਕੋਈ ਜੁੜੇ ਕਿੱਦਾਂ।
ਹੂੰ
ਰਾਧਾ ਸੁਆਮੀ ਡੇਰੇ ਚੱਲ ਜਾਣਾ ਮੈਂ ਵੇਖਣ ਵਾਸਤੇ ਵੀ ਯਾਰ ਇੱਥੇ ਕੀ ਹੋ ਰਿਹਾ, ਸਿਸਟਮ ਕਿੱਦਾਂ ਦਾ ਵਾ।
ਰਾਮ ਰਹੀਮ ਨੂੰ ਤਿੰਨ ਤਿੰਨ ਮਹੀਨੇ ਦੀਆਂ ਪਰੋਲ ਮਿਲ ਜਾਂਦੀਆਂ ਜੀ।
ਬਾਬਾ ਜੀ ਗੱਲ ਗੱਲ ਹੈ ਉਹਨੂੰ ਮੈਂ ਮੇਰਾ ਕੰਮ ਹੈ ਜਿਹੜਾ ਬੰਦਾ ਕੁਝ ਕਰ ਰਿਹਾ ਹੈ ਉਹਦੀ ਰਿਸਰਚ ਕਰਨੀ ਵੀ ਇਹ ਕਿਵੇਂ ਕਰ ਰਿਹਾ।
ਹੂੰ
ਮੈਂ ਪੁੱਛਦਾ ਵਾਂ ਵੀ ਜੋ ਬੰਦੇ ਰਾਮ ਰਹੀਮ ਨਾਲ ਜੁੜੇ ਨੇ, ਰਾਧਾ ਸੁਆਮੀ ਨਾਲ ਜੁੜੇ ਨੇ, ਨਾਮਧਾਰੀ ਨਾਲ ਜੁੜੇ ਨੇ, ਕਿਸੇ ਡੇਰੇ ਨਾਲ ਜੁੜੇ ਨੇ, ਉਹ ਨਾ ਤੇ ਈਸਾਈਆਂ ਵੱਲ ਜਾਂਦੇ ਨੇ, ਨਾ ਹੀ ਮੁਸਲਮਾਨਾਂ ਚਾਦਰਾਂ ਚੜਾਉਂਦੇ ਨੇ।
ਹੂੰ
ਜਿੰਨੇ ਬੰਦੇ ਸਿੱਖੋ ਤੁਸੀਂ ਐਸ ਜੀ ਪੀ ਸੀ ਨਾਲ ਗੁਰਦੁਆਰਾ ਨਾਲ ਜੁੜੇ ਨੇ, ਉਹ ਸਾਰੇ ਇੱਧਰ ਵੀ ਜਾਂਦੇ ਉੱਧਰ ਵੀ ਜਾਂਦੇ ਆ। ਐਸ ਜੀ ਪੀ ਸੀ ਉਸ ਲੈਵਲ ਤੇ ਬੰਦੇ ਕਿਹਨੂੰ ਜੋੜ ਪਾ ਰਹੀ ਜਿਸ ਲੈਵਲ ਤੇ ਰਾਮ ਰਹੀਮ ਜੋੜ ਪਾ ਰਿਹਾ, ਜਾਂ ਜਿਸ ਲੈਵਲ ਤੇ ਇਹ ਰਾਧਾ ਸੁਆਮੀ ਜੋੜ ਪਾ ਰਿਹਾ।
ਹੂੰ ਬਿਲਕੁਲ। ਹੂੰ
ਬਾਬਾ ਜੀ, ਜਿਸ ਲੈਵਲ ਦੀ ਸਫਾਈ ਉਹਦੇ ਡੇਰੇ ਵਿੱਚ ਰਾਧਾ ਸੁਆਮੀ ਦੇ, ਸ੍ਰੀ ਹਰਿਮੰਦਰ ਸਾਹਿਬ ਵਿੱਚ ਕਿਉਂ ਨਹੀਂ ਹੈਗੀ, ਗਲਿਆਰੇ 'ਚ ਕਿਉਂ ਨਹੀਂ ਹੈਗੀ?
ਹੂੰ ਬਿਲਕੁਲ।
ਸਾਨੂੰ ਆਪਣੇ ਅੰਦਰ ਮੈਂ ਆਪਣੇ ਗਰਬਾਨ ਮੇ ਸਿਰ ਨੀਵਾਂ ਕਰ ਦੇਖ, ਮੈਂ ਦੂਜੇ ਨੂੰ ਚੋਰ ਨਹੀਂ ਕਹਿਣਾ, ਮੈਂ ਆਪਣੇ ਅੰਦਰ ਝਾਤੀ ਮਾਰਨੀ ਕਿ ਮੈਂ ਨਹੀਂ ਬਚਾ ਸਕਿਆ, ਕਮਜ਼ੋਰੀ ਮੇਰੀ ਹੈ ਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਗੱਲਾਂ ਜਿਸ ਤਰੀਕੇ ਅੱਜ ਹੋਈਆਂ, ਡੀਪਲੀ ਗੱਲਾਂ ਕਰਨੀਆਂ ਜ਼ਰੂਰੀ ਸੀਗੀਆਂ, ਕਿਉਂਕਿ ਪੰਥ ਨੂੰ ਲੈ ਕੇ ਜ਼ਰੂਰ ਕਈ ਸਵਾਲ ਖੜੇ ਹੋਏ ਆ। ਤਾਂ ਮੈਂ ਜ਼ਿਆਦਾ ਗੱਲਬਾਤ ਨਾ ਕਰਦਿਆਂ ਹੋਇਆ ਆਖਰੀ ਸੁਨੇਹਾ ਇਹੀ ਭਾਈ ਸਾਹਿਬ ਦਾ ਅੱਗੇ ਲੈ ਕੇ ਆਉਣਾ ਚਾਹੂੰਗਾ ਕਿ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ। ਉਸ ਅਰਦਾਸ ਨੂੰ ਜ਼ਰੂਰ ਆਪਾਂ ਕਰਿਆ ਕਰੀਏ ਜਿਹੜੀ ਆਪਾਂ ਅੰਮ੍ਰਿਤ ਵੇਲੇ ਦੀ ਅਰਦਾਸ ਹੁੰਦੀ ਆ ਗੁਰੂ ਪਾਤਸ਼ਾਹ ਅੱਗੇ ਕਿ ਆਪਣਾ ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ। ਸੋ ਇਹਨਾਂ ਨਾਲ ਇਜਾਜ਼ਤ ਚਾਹਾਂਗਾ। Nirpakh Post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।